ਹਾਂ ਕਿ ਪੰਤਾਲੀ ਗੋਰਿਆਂ ਨੂੰ ਸ਼ਾਇਦ ਇਸ ਪੱਗ ਦੀ ਕਦਰ ਨਾ ਪਤਾ ਹੋਵੇ, ਪਰ ਜਦੋਂ ਇਹ ਫੋਟੋਆਂ ਪੰਜਾਬੀਆਂ ਦੇ ਮੂਹਰੇ ਆਈਆਂ ਨੇ ਤਾਂ ਅੱਖਾਂ ਹਰ ਕਿਸੇ ਦੀਆਂ ਨਮ ਹੋਈਆਂ ਨੇ। ਕਾਨੂੰਨੀ ਪੱਖ ਤੋਂ ਇਹਨਾਂ ਤੋਂ ਜਾਣਦੇ ਹਾਂ ਕਿ ਪੰਤਾਲੀ ਸਾਲ ਦੀ ਸਜ਼ਾ Harjinder singh ਨੂੰ ਜਾਇਜ਼ ਹੈ ਜਾਂ ਨਹੀਂ।
Law ਦੇ ਸੈਕਸ਼ਨ 'ਚ ਪ੍ਰੋਵੀਜ਼ਨ ਹੈਗੀ ਹੈ ਕਿ ਫਾਂਸੀ ਤੱਕ ਦੇਣੀ ਹੈ। ਜਿਵੇਂ america ਦੇ law 'ਚ ਪ੍ਰੋਵੀਜ਼ਨ ਹੈ, Harjinder singh ਦੀ ਐਂਟਰੀ ਇਨ ਦਾ ਜਿਹੜੀ ਯੂ ਐਸ ਹੈ ਉਹ ਇਲੀਗਲ ਹੈ। ਸੁਨੀਲ ਮੱਲਨ ਨੂੰ ਫਿਰ ਆਪਸ਼ਨ ਦਿੱਤੀ ਜਾਂਦੀ ਹੈ ਕਿ ਭਾਈ ਸਾਹਿਬ ਤੁਸੀਂ ਆਪਣਾ ਜ਼ਮਾਨਤੀ ਲਿਆਓ, ਤਿੰਨ ਤੋਂ ਚਾਰ ਹਜ਼ਾਰ ਡਾਲਰ ਦੀ ਜ਼ਮਾਨਤ ਦੇਣੀ ਹੁੰਦੀ ਹੈ। ਉਹਨੇ ਵਰਕ ਪਰਮਿਟ ਲਿਆ ਤੇ ਲਾਇਸੈਂਸ ਲੈ ਲਿਆ, ਉਹ ਲੀਗਲ ਹੈ, ਉਹਦਾ ਪ੍ਰੋਸੈਸ ਲੀਗਲ ਹੈ।
ਉਸਨੇ ਗਲਤੀ ਕੀਤੀ ਹੈ, ਗੁਨਾਹ ਨਹੀਂ ਕੀਤਾ। ਉਸਨੇ ਜਾਣ ਕੇ ਇਹ ਚੀਜ਼ਾਂ ਉਧਰ ਸਮਝੀਆਂ ਜਾਣਗੀਆਂ।
ਟਰੱਕ ਦਾ ਉਹਨਾਂ ਕੋਲ ਸਭ ਕੁਝ ਹੈਗਾ, ਟਰੱਕ ਓਨਰ ਹੈਗਾ ਉਹਨਾਂ ਕੋਲ, ਤੇ ਉਹਨਾਂ ਨੇ ਉਹਨੂੰ ਫ੍ਰੀ ਕੀਤਾ, ਉਹਦੇ ਦੋਸਤ ਨੂੰ ਵੀ ਫ੍ਰੀ ਕੀਤਾ। ਖੱਬੇ ਪਾਸੇ ਇੱਕ ਯੈਲੋ ਲਾਈਨ ਲੱਗੀ ਹੈ, ਰਾਈਟ? ਉਹ ਯੈਲੋ ਲਾਈਨ ਟੱਪਣੀ ਸਮਝੋ ਤੁਸੀਂ ਮੌਤ ਬੁਲਾਈ ਹੈ। ਕਈ ਐਸੇ ਹਾਈਵੇ ਨੇ ਜਿਹੜੇ ਹੈ ਹੀ ਪੇਡ, ਕਿ ਤੁਸੀਂ ਉੱਥੇ ਚੜ੍ਹਨਾ ਤੇ ਤੁਸੀਂ ਪੇਮੈਂਟ ਕਰੋ ਤੇ ਚੜ੍ਹ ਜਾਓ। ਜੇ ਤੁਸੀਂ ਸੱਜੇ ਮੁੜਨਾ, ਇਹ ਨਹੀਂ ਕਿ ਤੁਹਾਡਾ ਸੌ ਮੀਟਰ ਤੇ ਆ ਗਿਆ ਤੇ ਤੁਸੀਂ ਉੱਥੇ ਇੰਡੀਕੇਟਰ ਦਿੱਤਾ ਤੇ ਭੂੰ ਕਰ ਲਿਆ, ਨਾਟ ਅਲਾਊਡ। ਤੁਸੀਂ ਇਹ ਨਹੀਂ ਕਿ ਬਸ ਸੱਜੇ ਐਂਡ ਦਿੱਤਾ ਤੇ ਮੁੜ ਗਏ, ਮੁੜੇ ਨਹੀਂ ਤੇ ਪਿੱਛੋਂ ਵੀਹ ਪੱਚੀ ਗੱਡੀਆਂ ਤੁਹਾਡੇ ਵੱਜੀਆਂ ਨੇ।
ਇੱਕ ਹੀ ਜਿਹੜੀ ਗੱਡੀ ਉਹ ਇੰਨੀ ਤੇਜ਼ ਜਿਹੜੀ ਜਾ ਕੇ ਟਕਰਾਉਂਦੀ ਹੈ, ਵੱਡਾ ਇਹ ਹਾਦਸਾ ਵਾਪਰ ਜਾਂਦਾ ਹੈ, ਤੇ ਉਹ ਵੀ ਗਲਤੀ ਉਹਨਾਂ ਦੀ ਵੀ ਕਿਤੇ ਨਾ ਕਿਤੇ ਮੰਨੀ ਜਾਏਗੀ।
ਦਿਨ ਦਾ ਵੇਲਾ, ਠੀਕ, ਪੰਜਾਬੀ ਚ ਕਹਾਂ ਅੰਨ੍ਹੇ ਨੂੰ ਵੀ ਵੇਖਦਾ। ਉਹ ਕਾਲੀ ਗੱਡੀ ਵਾਲਿਆਂ ਨੂੰ ਕਿਉਂ ਨਹੀਂ ਵਿਖਿਆ? ਜੇ ਉੱਥੇ ਕੋਈ ਗਾਂ ਮੱਝ ਹੁੰਦੀ ਜਾਂ ਉੱਥੇ ਗੱਡੀ ਖਲੋਤੀ ਹੁੰਦੀ ਤਾਂ ਵੀ ਉਹ ਗੱਡੀ 'ਚ ਵੜਦੇ ਆ। ਮੁਸਲਮਾਨ ਲੋਕ ਵੀ ਪੱਗ ਬੰਨ੍ਹਦੇ ਆ, ਉਸਾਮਾ ਬਿਨ ਲਾਦੇਨ ਵੀ ਬੰਨ੍ਹਦਾ ਸੀ ਜਦੋਂ ਉਸਾਮਾ ਬਿਨ ਲਾਦੇਨ ਦਾ ਉੱਥੇ ਪੰਗਾ ਪਿਆ ਸੀ। ਅੱਛਾ, ਹੁਣ ਪਰਨਾ ਕਿਉਂ ਨਹੀਂ ਦਿੰਦੇ ਬੰਨਣ ਨੂੰ? ਇੰਡੀਆ 'ਚ ਵੀ ਪਰਨਾ ਲਵਾਉਂਦੇ ਜੇ, ਤੁਹਾਨੂੰ ਪਤਾ ਨਹੀਂ ਹੈ ਸ਼ਾਇਦ।
ਉਹ petition ਕਿਤੇ ਨਾ ਕਿਤੇ ਅਸਰ ਪਾਏਗੀ ਹਰਜਿੰਦਰ ਦੀ ਸਜ਼ਾ ਘੱਟ ਹੋਣ ਦੇ ਵਿੱਚ, ਉਹਦਾ ਕੋਈ ਰੋਲ ਹੋਊਗਾ?
ਜੋ ਜੋ ਸਮਾਨ ਟਰੱਕ 'ਚੋਂ ਮਿਲਿਆ, ਗੱਡੀ 'ਚੋਂ ਮਿਲਿਆ, ਸਾਰਾ ਕੁਝ ਔਨ ਪੇਪਰ ਆਉਣਾ, ਉਹਦੀ ਪੂਰੀ ਕੇਸ ਹਿਸਟਰੀ ਬਣਨੀ ਹੈ, ਚਾਰਜ ਸ਼ੀਟ ਬਣਨੀ ਹੈ। ਹੁਣ ਜਿੱਥੋਂ ਤੱਕ ਰਹੀ, ਜੇ ਉਹ petition ਜੈਨੂਅਨ ਹੈ, ਜੇ ਉਹ ਜੈਨੂਅਨ petition ਹੈ ਤੇ ਇਹ ਗੱਲ ਯਾਦ ਰੱਖੋ।
ਬਿਨਾਂ ਪੱਗ ਤੋਂ ਨੀਵੀਂ ਪਾ ਕੇ ਖਲੋਤੇ Harjinder singh ਦੀ ਜਦੋਂ america ਦੇ ਵਿੱਚ ਪੇਸ਼ੀ ਹੋਈ ਹੈ, ਵੀਡੀਓ ਸਾਹਮਣੇ ਆਏ ਨੇ ਤਾਂ ਹਰ ਕਿਸੇ ਦੀਆਂ ਅੱਖਾਂ ਨਮ ਹੋਈਆਂ ਨੇ। ਗੋਰਿਆਂ ਨੂੰ ਸ਼ਾਇਦ ਇਸ ਪੱਗ ਦੀ ਕਦਰ ਨਾ ਪਤਾ ਹੋਵੇ, ਪਰ ਜਦੋਂ ਇਹ ਫੋਟੋਆਂ ਪੰਜਾਬੀਆਂ ਦੇ ਮੂਹਰੇ ਆਈਆਂ ਨੇ ਤਾਂ ਅੱਖਾਂ ਹਰ ਕਿਸੇ ਦੀਆਂ ਨਮ ਹੋਈਆਂ ਨੇ, ਹਰ ਕੋਈ ਭਾਵੁਕ ਹੋਇਆ। america ਦੇ ਫਲੋਰੀਡਾ ਦੇ ਵਿੱਚ Harjinder singh ਗਲਤ ਯੂ ਟਰਨ ਲੈ ਬੈਠਦਾ ਹੈ। ਉਸਦੇ ਗਲਤ ਯੂ ਟਰਨ ਲੈਣ ਦੇ ਨਾਲ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਉਹਨਾਂ ਤਿੰਨ ਲੋਕਾਂ ਦੇ ਨਾਲ ਵੀ ਸਾਨੂੰ ਹਮਦਰਦੀ ਹੈ, ਦੁੱਖ ਹੈ ਇਸ ਗੱਲ ਦਾ, ਪਰ Harjinder singh ਨੂੰ ਪੰਤਾਲੀ ਸਾਲ ਦੀ ਸਜ਼ਾ ਹੋਵੇਗੀ, ਜੋ ਇਹ ਚਰਚਾਵਾਂ ਚੱਲ ਰਹੀਆਂ ਨੇ। ਇਹਨਾਂ ਸਾਰੀ ਚਰਚਾਵਾਂ ਦੇ ਉੱਤੇ ਅੱਜ ਗੱਲਬਾਤ ਦੇ ਲਈ ਸਾਡੇ ਨਾਲ ਸੀਨੀਅਰ ਐਡਵੋਕੇਟ ਸੁਨੀਲ ਮੱਲਨ ਮੌਜੂਦ ਨੇ। ਕਾਨੂੰਨੀ ਪੱਖ ਤੋਂ ਇਹਨਾਂ ਤੋਂ ਜਾਣਦੇ ਹਾਂ ਕਿ ਪੰਤਾਲੀ ਸਾਲ ਦੀ ਸਜ਼ਾ Harjinder singh ਨੂੰ ਜਾਇਜ਼ ਹੈ ਜਾਂ ਨਹੀਂ।
ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਤੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਨਮਸਕਾਰ, ਸਤਿ ਸ਼੍ਰੀ ਅਕਾਲ।
ਸਰ, Harjinder singh ਨੂੰ ਪੰਤਾਲੀ ਤੋਂ ਪੰਜਾਹ ਸਾਲ ਦੀ ਸਜ਼ਾ ਹੋਵੇਗੀ। america ਦੇ ਵਿੱਚ ਜਦੋਂ ਕੋਈ ਵੀ ਇਹੋ ਜਿਹਾ ਭਾਣਾ ਵਾਪਰਦਾ ਹੈ ਤਾਂ ਉਸ ਜਿਸ ਬੰਦੇ ਤੋਂ ਇਹ ਗਲਤੀ ਹੁੰਦੀ ਹੈ, ਉਸ ਨੂੰ ਜਿਹੜੀ ਪੰਦਰਾਂ ਸਾਲ ਦੀ ਸਜ਼ਾ ਹੁੰਦੀ ਹੈ। ਤੇ ਜਿਹੜੀ ਵੈਨ ਦੇ ਨਾਲ ਉਸ ਦਾ ਐਕਸੀਡੈਂਟ ਹੋਇਆ, ਉਸ ਵੈਨ ਦੇ ਵਿੱਚ ਤਿੰਨ ਜਣੇ ਮੌਜੂਦ ਸੀ, ਤਿੰਨਾਂ ਦੀ ਜਾਨ ਚਲੀ ਗਈ। ਤਾਂ ਹੁਣ ਚਰਚਾ ਇਹ ਹੈ ਕਿ ਪੰਤਾਲੀ ਸਾਲ ਦੀ ਸਜ਼ਾ Harjinder singh ਨੂੰ ਹੋਵੇਗੀ।
ਦੇਖੋ, ਮੈਂ ਪਹਿਲਾਂ ਪਬਲਿਕ ਨੂੰ ਅਗਾਹ ਕਰਾਂ, ਜਿਵੇਂ ਇੰਡੀਆ ਦੀ ਗੱਲ ਕਰੀਏ, ਜੇ ਇੱਥੇ ਤੁਸੀਂ ਬਰੂਟਲ ਮਰਡਰ ਕਰਦੇ ਹੋ ਤੇ ਫਾਂਸੀ ਦੀ ਸਜ਼ਾ ਹੈ। ਜ਼ਰੂਰੀ ਨਹੀਂ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੀ ਹੋਵੇ। ਜਿਹੜਾ ਉਹ ਬੱਸ ਕਾਂਡ ਹੋਇਆ ਸੀ ਦਿੱਲੀ 'ਚ, ਉਹਦੇ ਵਿੱਚ ਲੜਕੀ ਨਾਲ ਜਦੋਂ ਉਹਨਾਂ ਨੇ ਉਹ ਸਰੀਏ ਵੀ ਵਾੜੇ, ਬੜਾ ਕੁਝ ਕੀਤਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ। ਨਹੀਂ ਤਾਂ ਜਨਰਲੀ ਵੀਹ ਸਾਲ ਜਾਂ ਪੰਦਰਾਂ ਸਾਲ ਜਾਂ ਸੱਤ ਸਾਲ, depending upon severity of offence. Law ਦੇ ਸੈਕਸ਼ਨ 'ਚ ਪ੍ਰੋਵੀਜ਼ਨ ਹੈਗੀ ਹੈ ਕਿ ਫਾਂਸੀ ਤੱਕ ਦੇਣੀ ਹੈ। ਜਿਵੇਂ america ਦੇ law 'ਚ ਪ੍ਰੋਵੀਜ਼ਨ ਹੈ ਕਿ ਉਹ ਮੈਕਸਿਮਮ ਪੰਦਰਾਂ ਸਾਲ ਹੈ ਪਰ ਮਰਡਰ, ਮਰਡਰ ਸੌਰੀ ਗਲਤ ਸ਼ਬਦ ਵਰਤਿਆ, ਕਲਪੇਬਲ ਹੋਮੀਸਾਈਡ ਤੋਂ ਮੈਕਸਿਮਮ ਪੰਦਰਾਂ ਸਾਲ ਹੈ। ਹੋ ਸਕਦਾ ਕੋਰਟ ਸਜ਼ਾ ਹੀ ਨਾ ਦੇਵੇ, ਯੈਸ, ਸਿਰਫ ਜੁਰਮਾਨਾ ਪਾਵੇ। ਦੇਖੋ, ਪਹਿਲੀ ਆਪਾਂ ਸਿਸਟਮ ਵਾਈਜ਼ ਗੱਲ ਕਰੀਏ, ਸਟੈਪ ਵਨ, Harjinder singh ਕੋਲ ਲਾਇਸੈਂਸ ਵੈਲਿਡ ਹੈ।
ਪਰ ਚਰਚਾ ਇਹ ਚੱਲ ਰਹੀ ਹੈ ਕਿ Harjinder singh ਗੈਰ ਕਾਨੂੰਨੀ ਢੰਗ ਦੇ ਨਾਲ america ਦੇ ਵਿੱਚ ਦਾਖਲ ਹੋਇਆ, ਕੰਧ ਟੱਪ ਕੇ ਦਾਖਲ ਹੋਇਆ। ਹੁਣ ਇਹ ਗੱਲਾਂ ਵੀ ਮੂਹਰੇ ਆ ਰਹੀਆਂ ਨੇ, ਜਦਕਿ ਉਹ ਦੋ ਹਜ਼ਾਰ ਅਠਾਰਾਂ ਦਾ ਜਿਹੜਾ america ਦੇ ਵਿੱਚ ਵਸਿਆ ਹੋਇਆ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, Harjinder singh ਦੀ ਐਂਟਰੀ ਇਨ ਦਾ ਜਿਹੜੀ ਯੂ ਐਸ ਹੈ ਉਹ ਇਲੀਗਲ ਹੈ। ਪਰ ਜਦੋਂ ਇਲੀਗਲ ਐਂਟਰੀ ਹੁੰਦੀ ਹੈ, ਉਹਦਾ ਪ੍ਰੋਸੀਜਰ ਵੀ ਮੈਂ ਜਨਤਾ ਨੂੰ ਦੱਸ ਦਿੰਦਾ। ਉੱਥੇ ਬੰਦੇ ਇਮੀਗ੍ਰੇਸ਼ਨ 'ਚ ਜਾਂਦੇ ਨੇ, ਉਹ ਨਹੀਂ ਦੱਸਦੇ ਮੈਂ ਕਿਹੜੇ ਰਸਤਿਓਂ ਆਇਆ, ਜਾਂ ਜਦੋਂ ਉਹਨਾਂ ਨੂੰ ਫੜ ਹੀ ਲਿਆ ਜਾਂਦਾ ਉੱਥੇ america ਦੇ ਉਹ ਦੀਵਾਰ ਟੱਪ ਕੇ ਜਾਣ 'ਚ, ਜਿਹੜੀ ਵੀਹ ਫੁੱਟੀ ਦੀਵਾਰ ਹੈ, ਉਹ ਦੀਵਾਰ ਫੜ ਕੇ ਫੜੇ ਜਾਂਦੇ ਨੇ ਤੇ ਫੜੇ ਜਾਣ ਤੋਂ ਬਾਅਦ ਉਹਨਾਂ ਨੂੰ ਉੱਥੇ ਇੱਕ ਕੇਅਰ ਹੋਮ 'ਚ ਲਿਜਾਇਆ ਜਾਂਦਾ ਹੈ। ਕੇਅਰ ਹੋਮ ਦੇ ਵਿੱਚ ਉਸ ਬੰਦੇ ਦੀ ਪੂਰੀ ਮੈਡੀਕਲ ਹੁੰਦਾ ਹੈ, ਪੂਰੀ ਤਲਾਸ਼ੀ ਹੁੰਦੀ ਹੈ, ਉਹਦੇ ਬਾਰੇ ਪੁੱਛਿਆ ਜਾਂਦਾ ਵੀ ਤੂੰ ਕਿਹੜੇ ਕੰਟਰੀ, ਕਿਹੜੇ ਮੁਲਕ, ਕਿਹੜੇ ਸ਼ਹਿਰ, ਕਿਹੜੇ ਪਿੰਡ 'ਚ ਤੂੰ ਆਇਆ। ਉਸ ਬੰਦੇ ਦੇ ਇਲਾਵਾ ਉਹਦੀ ਮੈਡੀਕਲ ਤੋਂ ਬਾਅਦ ਤੇਰਾ ਖਾਣਾ ਪੀਣਾ ਕੀ ਹੈ, ਉਹ ਰਾਈਟਸ ਨੇ ਉਸ ਬੰਦੇ ਦੇ, ਹਿਊਮਨ ਰਾਈਟਸ ਜਿਹੜੇ ਹੈਗੇ ਨੇ, ਉਹ ਰਾਈਟ ਮੁਤਾਬਕ ਉਹਨੂੰ ਸਾਰਾ ਕੁਝ ਪੁੱਛਿਆ ਜਾਂਦਾ ਹੈ। ਪੁੱਛਣ ਤੋਂ ਬਾਅਦ ਉਹਨੂੰ ਉੱਥੇ ਮਾਰਿਆ ਨਹੀਂ ਜਾਂਦਾ, ਉਹਨੂੰ ਗਾਲਾਂ ਨਹੀਂ ਕੱਢੀਆਂ ਜਾਂਦੀਆਂ, ਉਹਨੂੰ ਕੇਅਰ ਦਿੱਤੀ ਜਾਂਦੀ ਹੈ। ਉਹਨੂੰ ਇੱਥੇ ਤੱਕ ਵੀ ਪੁੱਛਿਆ ਜਾਂਦਾ ਤੈਨੂੰ ਕੋਈ ਸਟ੍ਰੈਸ ਤੇ ਨਹੀਂ, ਜੇ ਸਟ੍ਰੈਸ ਹੈ ਤੇ ਉਹਨੂੰ ਮੈਡੀਕਲ ਕੇਅਰ ਦਿੱਤੀ ਜਾਂਦੀ, ਜੇ ਸੱਟ ਲੱਗੀ ਹੋਵੇ ਤਾਂ ਵੀ ਮੈਡੀਕਲ ਕੇਅਰ ਦਿੱਤੀ ਜਾਂਦੀ ਹੈ। ਦੇਣ ਤੋਂ ਬਾਅਦ ਉਹਦੀ ਵੈਰੀਫਿਕੇਸ਼ਨ ਇੰਡੀਆ ਤੋਂ ਜਾਂ ਜਿਹੜੇ ਵੀ ਮੁਲਕ ਤੋਂ ਆਇਆ ਹੁੰਦਾ ਉਦੋਂ ਉੱਥੋਂ ਵੈਰੀਫਿਕੇਸ਼ਨ ਹੁੰਦੀ ਹੈ। ਜਦੋਂ ਵੈਰੀਫਿਕੇਸ਼ਨ ਪੋਜ਼ੀਟਿਵ ਜਾਂਦੀ ਹੈ, ਜਾਣ ਤੋਂ ਬਾਅਦ ਪਤਾ ਲੱਗ ਗਿਆ ਵੀ ਸੁਨੀਲ ਮੱਲਨ ਸੀ, ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਪੁਤਲੀ ਕਰਦਾ ਸੀ, ਆਹ ਉਹਦਾ ਥਾਣਾ, ਆਹ ਉਹਦੀ ਕਚਹਿਰੀ, ਆਹ ਉੱਥੋਂ ਦੇ ਮੋਹਤਬਾਰ, ਆਹ ਇਹਦੇ ਮਾਂ ਪਿਓ। ਤੇ ਸੁਨੀਲ ਮੱਲਨ ਨੂੰ ਫਿਰ ਆਪਸ਼ਨ ਦਿੱਤੀ ਜਾਂਦੀ ਹੈ ਕਿ ਭਾਈ ਸਾਹਿਬ ਤੁਸੀਂ ਆਪਣਾ ਜ਼ਮਾਨਤੀ ਲਿਆਓ, ਤਿੰਨ ਤੋਂ ਚਾਰ ਹਜ਼ਾਰ ਡਾਲਰ ਦੀ ਜ਼ਮਾਨਤ ਦੇਣੀ ਹੁੰਦੀ ਹੈ, ਜਾਂ ਜੋ ਵੀ ਅਮਾਉਂਟ ਜ਼ਮਾਨਤ ਦੀ ਮੰਗੇ, ਜ਼ਮਾਨਤ ਦੀ ਜ਼ਮਾਨਤ ਦੇਣੀ ਹੁੰਦੀ ਹੈ, ਵਕੀਲ ਨੂੰ ਪੈਸੇ ਦੇਣੇ ਹੁੰਦੇ ਆ, ਤੇ ਤੁਹਾਨੂੰ ਦੋ ਸਾਲ ਦੇ ਵਰਕ ਪਰਮਿਟ ਨਾਲ ਉੱਥੋਂ ਬਾਹਰ ਕੱਢਿਆ ਜਾਂਦਾ ਹੈ।
ਮੈਂ ਕੀ ਗੱਲ ਕਹੀ ਹੈ? ਦੋ ਸਾਲ ਦੇ ਵਰਕ ਪਰਮਿਟ ਨਾਲ ਉਹਨੂੰ ਬਾਹਰ ਕੱਢਿਆ ਜਾਂਦਾ ਹੈ ਔਰ ਉਹਦਾ ਕੇਸ ਕੋਰਟ ਚ ਲਾਤਾ ਜਾਂਦਾ ਹੈ ਕਿ ਇਹ ਬੰਦਾ ਇੱਦਾਂ ਫੜਿਆ ਗਿਆ ਸੀ, ਪਰ ਉਹ ਹੁਣ ਉੱਥੇ ਰਹੇਗਾ ਤੇ ਉਹਨੂੰ ਕੰਮ ਵੀ ਤਾਂ ਕਰਨਾ ਪਏਗਾ ਨਾ। ਸੋ ਪਹਿਲੀ ਗੱਲ ਐਂਟਰੀ ਇਲੀਗਲ ਹੋਈ, ਬਟ ਉਸ ਤੋਂ ਬਾਅਦ ਯੂ ਐਸ ਏ 'ਚ ਐਂਟਰੀ ਲੀਗਲ ਹੋਈ। ਕਿਉਂ ਲੀਗਲ ਮੈਂ ਕਹਿੰਦਾ ਪਿਆ, ਕਿਉਂ ਮੈਨੂੰ ਇੰਨੀ ਗੱਲ ਦਾ ਪਤਾ ਹੈ, ਜਦੋਂ ਡਰਾਈਵਿੰਗ ਲਾਇਸੈਂਸ ਮਿਲਣਾ ਹੈ। ਹੁਣ ਮੈਂ ਕੈਨੇਡਾ america ਹੋ ਕੇ ਆਇਆ ਦੋ ਮਹੀਨੇ, ਮੈਂ ਵੀ ਉੱਥੇ ਡਰਾਈਵਿੰਗ ਲਾਇਸੈਂਸ ਬਣਾ ਕੇ ਲਿਆਇਆ ਆਪਣਾ। ਉਹਦਾ ਪ੍ਰੋਸੀਜਰ ਕੀ ਹੈ ਕਿ ਤੁਹਾਡੀ ਤੁਸੀਂ ਐਂਟਰੀ ਕਿੱਦਾਂ ਕੀਤੀ, ਤੁਸੀਂ ਉੱਥੋਂ ਦਾ ਸਟੇਟਸ ਕੀ ਹੈ। ਮੇਰਾ ਸਟੇਟਸ ਟੂਰਿਸਟ ਸੀ, ਮੈਂ ਟੂਰਿਸਟ ਦੇ ਤੌਰ ਤੇ ਗਿਆ, ਮੈਂ ਆਪਣਾ ਪਾਸਪੋਰਟ ਤੇ ਆਪਣੀ ਉਹ ਸਟੈਂਪ ਦਿਖਾਈ ਹੈ america ਪਹੁੰਚਣ ਦੀ, ਕੈਨੇਡਾ ਪਹੁੰਚਣ ਦੀ। ਮੇਰੀ ਉਹ ਸਟੈਂਪ ਨੂੰ ਵੈਰੀਫਾਈ ਕੀਤਾ ਗਿਆ। ਵੈਰੀਫਾਈ ਕਰਨ ਤੋਂ ਬਾਅਦ ਮੈਨੂੰ ਇੱਕ ਬੁੱਕ ਮਿਲ ਗਈ ਹੈ ਸੌ ਸਵਾਲਾਂ ਦੀ। ਮੈਂ ਉਹ ਸੌ ਸਵਾਲ ਪੜ੍ਹੇ ਨੇ। ਉਹਦੇ ਵਿੱਚੋਂ ਫਿਰ ਉਸ ਤੋਂ ਬਾਅਦ ਮੈਂ ਫੀਸ ਭਰੀ ਹੈ ਇੱਕ ਸੌ ਉਣਾਨਵੇਂ ਡਾਲਰਸ। ਭਰਨ ਤੋਂ ਬਾਅਦ ਮੇਰਾ ਟੈਸਟ ਹੋਇਆ, ਅੱਖਾਂ ਦਾ ਟੈਸਟ ਹੋਇਆ, ਹੋਰ ਜਿਹੜੀ ਮੇਰੀ ਇੰਟੈਲੀਜੈਂਸ ਟੈਸਟ, ਫਿਜ਼ੀਕਲ ਟੈਸਟ ਹੋਇਆ। ਟੈਸਟ ਹੋਣ ਤੋਂ ਬਾਅਦ ਮੈਨੂੰ ਐਗਜ਼ਾਮੀਨੇਸ਼ਨ ਦੇਣ ਲਈ ਨਾਲ ਹੀ ਕਾਊਂਟਰ ਬਣਿਆ, ਉੱਥੇ ਉਸ ਵੇਲੇ ਕਲਿੱਕ ਕੀਤਾ ਉਹਨੇ ਪੈਸੇ ਲੈਣ ਤੋਂ ਬਾਅਦ, ਤੇ ਮੈਨੂੰ ਐਗਜ਼ਾਮੀਨੇਸ਼ਨ ਦੇਣ ਲਈ ਉਹਨੇ ਅੱਗੇ ਭੇਜਤਾ ਕਿ ਤੁਸੀਂ ਐਗਜ਼ਾਮੀਨੇਸ਼ਨ ਦਿਓ। ਮੈਂ ਜਾ ਕੇ ਐਗਜ਼ਾਮੀਨੇਸ਼ਨ ਸੈਂਟਰ ਜਿਹੜੀ ਲੜਕੀ ਬੈਠੀ ਸੀ, ਮੈਂ ਕਿਹਾ ਜੀ ਮੈਂ ਪੇਪਰ ਦੇਣਾ। ਨਾਲ ਹੀ ਉਹਨੇ ਮੈਨੂੰ ਸੀਟ ਅਲਾਟ ਕਰ ਦਿੱਤੀ ਵੀ ਸੱਤ ਨੰਬਰ ਤੇ ਚਲੇ ਜਾਓ। ਖਾਨੇ ਬਣੇ, ਕਿਓਸ ਬਣੇ ਨੇ। ਸੱਤ ਨੰਬਰ ਤੇ ਗਿਆ, ਵੀਹ ਵੀਹ ਸਵਾਲ ਦੇ ਦੋ ਪੇਪਰ ਆਉਂਦੇ ਨੇ। ਉਹ ਜਦੋਂ ਤੁਸੀਂ ਕਲਿੱਕ ਕਰਦੇ ਹੋ, ਨਾਲ ਦੀ ਨਾਲ ਦੱਸ ਦਿੰਦਾ ਕਿ ਸਵਾਲ ਤੁਸੀਂ ਜਵਾਬ ਸਹੀ ਦਿੱਤਾ ਕਿ ਗਲਤ ਦਿੱਤਾ। ਉਹ ਸਵਾਲਾਂ ਦੇ ਜਵਾਬ ਤੋਂ ਬਾਅਦ ਮੈਨੂੰ ਮੇਰੇ ਪਾਸ ਹੋ ਗਏ। ਮੈਂ ਦੋਨਾਂ 'ਚ ਅਠਾਰਾਂ ਉੱਨੀ ਉੱਨੀ ਨੰਬਰ ਲੈ ਲਏ। ਦੋਵੇਂ ਟੈਸਟ ਪਾਸ ਹੁੰਦੇ ਆ ਸਰ, ਉਸੇ ਵੇਲੇ ਲਾਇਸੈਂਸ ਦੀ ਪੇਪਰ ਪ੍ਰਿੰਟ ਦੇ ਦਿੱਤਾ, ਵੈਲਿਡ ਫॉर ਥ੍ਰੀ ਮੰਥਸ, ਤੇ ਅਗਲਾ ਕਹਿ ਦਿੱਤਾ ਕਿ ਤੁਸੀਂ ਇੰਨੀ ਦੇਰ ਬਾਅਦ। ਫਿਰ ਉਸ ਤੋਂ ਬਾਅਦ ਨੈਕਸਟ ਮੇਰਾ ਰੋਡ ਟੈਸਟ ਹੋਇਆ, ਮੈਂ ਰੋਡ ਟੈਸਟ ਪਾਸ ਕੀਤਾ, ਉਹਦੀ ਫੀਸ ਭਰ ਕੇ ਪਚਾਨਵੇਂ ਡਾਲਰ, ਤੇ ਰੋਡ ਟੈਸਟ ਦੇਣ ਤੋਂ ਬਾਅਦ ਮੇਰਾ ਰੋਡ ਟੈਸਟ ਕਲੀਅਰ ਹੋ ਗਿਆ, ਮੇਰਾ ਲਾਇਸੈਂਸ ਦੋਨੋਂ ਹੀ ਬਣ ਕੇ ਘਰ ਆ ਗਏ। ਮਤਲਬ ਲਰਨਿੰਗ ਵੀ ਬਣ ਕੇ ਆ ਗਿਆ, ਜਿਹੜਾ ਪੰਜ ਸਾਲ ਲਈ ਵੈਲਿਡ ਸੀ ਉਹ ਤੋਂ ਪੱਕਾ ਆ ਗਿਆ। ਸੋ ਪ੍ਰੋਵੀਜ਼ਨ ਸੀ। ਇਸੇ ਤਰ੍ਹਾਂ ਕਮਰਸ਼ੀਅਲ ਗੱਡੀ ਚਲਾਉਣ ਲਈ ਤੁਹਾਡੇ ਕੋਲ ਵਰਕ ਪਰਮਿਟ ਮਿਨੀਮਮ ਜ਼ਰੂਰੀ ਹੈ, ਗ੍ਰੀਨ ਕਾਰਡ ਵੀ ਨਹੀਂ, ਵਰਕ ਪਰਮਿਟ ਜ਼ਰੂਰੀ ਹੈ। ਉਹਨੇ ਵਰਕ ਪਰਮਿਟ ਲਿਆ ਤੇ ਲਾਇਸੈਂਸ ਲੈ ਲਿਆ, ਉਹ ਲੀਗਲ ਹੈ, ਉਹਦਾ ਪ੍ਰੋਸੈਸ ਲੀਗਲ ਹੈ। ਰੈਜ਼ੀਡੈਂਸ ਸਟੇਟਸ ਲੀਗਲ ਨਹੀਂ ਹੈ, ਉਹ ਵਰਕ ਪਰਮਿਟ ਤੇ ਹੈ ਡਿਊ ਟੂ ਜੋ ਵੀ ਉਹਦਾ ਪ੍ਰੋਸੀਜਰ ਸੀ, ਬਟ ਆਉਣ ਵਾਲੇ ਟਾਈਮ ਤੇ ਉਹਨੇ ਉਹ ਵੀ ਹੋ ਜਾਣਾ ਸੀ। ਸੋ ਇਹ ਗੱਲਬਾਤ ਹੈ। ਸੋ ਪਹਿਲੀ ਗੱਲ ਤੇ ਜਨਤਾ ਦੇ ਦਿਮਾਗ ਚੋਂ ਕੱਢਦਾ ਕਿ ਉਹਦਾ ਇਸ ਵੇਲੇ status as per driving licence legal ਤੇ ਜੈਨੂਅਨ ਹੈ। ਟਰੱਕ ਦਾ ਲਾਇਸੈਂਸ ਹੀ ਨਹੀਂ ਸੀ ਮਿਲਣਾ, ਔਰ ਖਾਸ ਕਰਕੇ ਘੋੜੇ ਦਾ, ਇਹ ਅਠਾਰਾਂ ਟਾਇਰੀ ਜਿਹੜਾ ਹੁੰਦਾ ਸੱਤਰ ਫੁੱਟ ਲੰਬਾ, ਨਹੀਂ ਸੀ ਮਿਲਣਾ। ਪੰਜਾਹ ਪੰਜਾਹ ਪਚਵੰਜਾ ਫੁੱਟ ਦਾ ਤੇ ਪਿਛਲਾ ਟਰਾਲਾ ਹੀ ਟਰਾਲਾ, ਵੀਹ ਫੁੱਟ ਦਾ ਅਗਲਾ ਜਿਹੜਾ ਅਗਲਾ ਘੋੜਾ, ਜਿਹਨੂੰ ਆਪਾਂ ਘੋੜਾ ਕਹਿੰਦੇ Punjab 'ਚ, ਇੰਜਨ ਵਾਲਾ ਏਰੀਆ, ਕੈਬਨਿਟ, ਜਿਹਦੇ 'ਚ ਡਰਾਈਵਰ ਪਵੀਲੀਅਨ, ਸੌਣ ਦੀ ਸੀਟ ਬਣੀ ਹੈ। ਸੋ ਗਲਤ ਅਫਵਾਹਾਂ ਨਾ ਫੈਲਾਈਏ ਆਪਾਂ, ਠੀਕ ਹੈ ਜੀ।
ਪਰ ਪੰਤਾਲੀ ਸਾਲ ਦੀ ਸਜ਼ਾ ਉਸ ਨੂੰ ਹੋਣਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਗਲਤੀ ਉਸਨੇ ਗਲਤੀ ਕੀਤੀ ਹੈ, ਗੁਨਾਹ ਨਹੀਂ ਕੀਤਾ ਉਸਨੇ ਜਾਣ ਕੇ? ਇਹ ਚੀਜ਼ਾਂ ਉੱਧਰ ਸਮਝੀਆਂ ਜਾਣਗੀਆਂ ਕਿ ਇਹ ਗਲਤੀ ਉਸ ਤੋਂ ਹੋਈ ਹੈ, ਉਸਦੇ ਹੱਕ ਦੇ ਵਿੱਚ, ਪੱਖ ਦੇ ਵਿੱਚ ਇਹ ਚੀਜ਼ਾਂ ਉੱਥੇ ਰੱਖੀਆਂ ਜਾਣਗੀਆਂ ਕਿ ਗਲਤੀ ਕਰ ਕੀਤੀ ਹੈ ਉਸਨੇ, ਕੋਈ ਗੁਨਾਹ ਨਹੀਂ ਕੀਤਾ, ਜਾਣ ਕੇ ਇਹ ਚੀਜ਼ ਨਹੀਂ ਕੀਤੀ?
ਦੇਖੋ, ਪੁਲਿਸ ਪਹਿਲਾ ਉਹਦਾ ਗੁੱਡ ਸਟੈਪ, ਇਹਦੇ 'ਚ ਫੈਲਕਨ ਹੁੰਦੇ ਨੇ, ਫੈਲਕਨ ਇੱਕ, ਫੈਲਕਨ ਦੋ, ਫੈਲਕਨ ਤਿੰਨ, ਤਿੰਨ ਤਰ੍ਹਾਂ ਦੀਆਂ ਸਟੇਜਾਂ ਹੁੰਦੀਆਂ। ਜੇ ਉਹ ਹਰਜਿੰਦਰ ਵੀਰ ਵਾਰਦਾਤ ਤੋਂ ਬਾਅਦ ਭੱਜ ਜਾਂਦਾ ਤੇ ਉਹਦੇ ਤੇ ਹੀਨੀਅਸ ਕ੍ਰਾਈਮ ਲੱਗਣਾ ਸੀ ਕਿ ਇਹ ਮਰਡਰ ਕਰਨ ਦੇ ਮੂਡ 'ਚ ਇਹਨੇ ਕਿੱਦਾਂ ਗੱਡੀ ਫਸਾਈ, ਇਹਨੂੰ ਪਤਾ ਸੀ ਇਹ ਬੰਦੇ ਆ ਰਹੇ ਆ, ਇਹਨਾਂ ਨੂੰ ਇਹਨੇ ਮਾਰਨਾ ਸੀ, ਬਟ ਉਹ ਭੱਜਿਆ ਨਹੀਂ। ਪੁਲਿਸ ਨੇ ਉਹਨੂੰ ਕਿਹਾ ਵੀ ਜਾ ਜਿੱਥੇ ਜਾਣਾ ਤੂੰ, ਤੇ ਅਸੀਂ ਜਦੋਂ ਤੇਰੀ ਲੋੜ ਪੈਗੀ ਤੈਨੂੰ ਲੈਣ ਆ ਜਾਂਗੇ, ਕਿਉਂਕਿ ਉਹਦਾ ਲਾਇਸੈਂਸ ਦੀ ਫੋਟੋ ਲੈ ਲਈ, ਜੋ ਵੀ ਲੈ ਲਿਆ ਪ੍ਰੋਸੀਜਰ ਮੁਤਾਬਕ। ਟਰੱਕ ਦਾ ਉਹਨਾਂ ਕੋਲ ਸਭ ਕੁਝ ਹੈਗਾ, ਟਰੱਕ ਓਨਰ ਹੈਗਾ ਉਹਨਾਂ ਕੋਲ, ਤੇ ਉਹਨਾਂ ਨੇ ਉਹਨੂੰ ਫ੍ਰੀ ਕੀਤਾ, ਉਹਦੇ ਦੋਸਤ ਨੂੰ ਵੀ ਫ੍ਰੀ ਕੀਤਾ। ਜੇ ਭੱਜ ਜਾਂਦਾ ਤੇ ਸ਼ਾਇਦ ਉਹਨੂੰ ਹੀਨੀਅਸ ਕ੍ਰਾਈਮ ਦੇ ਜੁਰਮ ਚ ਆਉਣਾ ਸੀ, ਤੇ ਉਸ ਉਸੇ ਐਸੇ ਕ੍ਰਾਈਮ 'ਚ ਸਜ਼ਾ ਤੋਂ ਬਾਅਦ ਜਮਾ ਉਹ ਕੱਚੀ ਜ਼ਮਾਨਤ, ਪੇਰੋਲ ਜਿਹਨੂੰ ਕਹਿੰਦੇ, ਉਹ ਵੀ ਨਹੀਂ ਮਿਲਦੀ ਔਰ ਉੱਥੇ ਮਿਲਣ ਵੀ ਨਹੀਂ ਦਿੱਤਾ ਜਾਂਦਾ, ਰਾਈਟ, ਫੈਮਿਲੀ ਮੈਂਬਰ ਨੂੰ। ਪਰ ਇਹਨੇ ਸਿਆਣਪ ਕੀਤੀ, ਭੱਜਿਆ ਨਹੀਂ, ਇਹਨੇ ਦੱਸਿਆ ਕਿ ਯੈਸ ਹੋ ਗਿਆ। ਹੁਣ ਗਲਤੀ ਉੱਥੇ ਦੇ ਮੁਤਾਬਕ ਇਹ ਤੇ ਉਹਨੇ ਸੜਕ ਤੋਂ ਪੂਰਾ ਯੂ ਟਰਨ ਮਾਰ ਲਿਆ। ਮੈਂ ਉੱਥੋਂ ਦੀਆਂ ਸੜਕਾਂ ਦਾ ਤੁਹਾਨੂੰ ਦੱਸਾਂਗਾ, ਇਹਦੀ ਨਾ ਫੁਟੇਜ ਵੀ ਮੈਂ ਤੁਹਾਨੂੰ ਦਿੰਦਾ, ਫੋਟੋ ਕੱਢ ਕੇ ਉਹ ਜ਼ਰੂਰ ਲਾਇਓ। ਸਭ ਤੋਂ ਪਹਿਲਾਂ ਜੇ ਤਾਂ ਉੱਥੇ ਰਾਈਟ ਹੈਂਡ ਡਰਾਈਵਿੰਗ ਹੈ, ਖੱਬੇ ਪਾਸੇ ਇੱਕ ਯੈਲੋ ਲਾਈਨ ਲੱਗੀ ਹੈ, ਰਾਈਟ, ਉਹ ਯੈਲੋ ਲਾਈਨ ਟੱਪਣੀ ਸਮਝੋ ਤੁਸੀਂ ਮੌਤ ਬੁਲਾਈ ਹੈ। ਉਹ ਯੈਲੋ ਲਾਈਨ ਤੇ ਸਿਰਫ ਚਾਰ ਤਰ੍ਹਾਂ ਦੀਆਂ ਗੱਡੀਆਂ ਜਾ ਸਕਦੀਆਂ: police, ambulance, authorised police only, police, ambulance, fire brigade ਤੇ ਟੋਵੇ ਵਹੀਕਲ।
ਉਹੀ ਸਰਕਾਰੀ ਜਿਹੜੀਆਂ ਕਿ
ਸਰਕਾਰੀ ਨਹੀਂ, ਮੇਅਰ ਦੀ ਗੱਡੀ ਨਹੀਂ ਜਾ ਸਕਦੀ, ਪ੍ਰਧਾਨ ਮੰਤਰੀ ਦੀ ਗੱਡੀ ਵੀ ਨਹੀਂ ਜਾ ਸਕਦੀ,
ਬਸ ਇਹੀ ਜਿਹੜੀ ਚਾਰ
ਐਂਬੂਲੈਂਸ ਹੈ, ਚਾਰ ਗੱਡੀਆਂ ਜਾ ਸਕਦੀਆਂ। ਔਰ ਜੇ ਉਹ ਜਾਏਗੀ ਤੇ ਉਹਦੇ ਲਈ ਸਪੈਸ਼ਲ ਪਰਮਿਸ਼ਨ ਬਣੇਗੀ ਕਿ ਉਹ ਗੱਡੀ ਨੂੰ ਲੈ ਕੇ ਜਾਣਾ ਹੈ, ਰਾਈਟ। ਸੋ ਉਹ ਚਾਰ ਗੱਡੀਆਂ ਉੱਥੇ ਜਾ ਸਕਦੀਆਂ। ਉਹ ਯੈਲੋ ਲਾਈਨ ਨਹੀਂ ਤੁਸੀਂ ਟੱਪ ਸਕਦੇ, ਜੇ ਭਾਵੇਂ ਪੰਜਾਹ ਕਿਲੋਮੀਟਰ ਲੰਬਾ ਲਾਈਨ ਜਾਮ ਲੱਗ ਜੇ, ਜੇ ਤੁਸੀਂ ਉਹ ਯੈਲੋ ਲਾਈਨ ਟੱਪੀ ਹੈ ਸਮਝੋ ਤੁਸੀਂ ਆਪਣੀ ਮੌਤ ਬੁਲਾਈ ਹੈ। ਉਸ ਤੋਂ ਜਿਹੜਾ ਅਗਲਾ ਸਟੈਪ ਹੈ ਉਹ ਡਬਲ ਵਾਈਟ ਲਾਈਨ ਦਾ, ਉਹਨੂੰ ਡਾਇਮੰਡ ਲਾਈਨ ਵੀ ਕਹਿੰਦੇ ਆ ਕੈਨੇਡਾ 'ਚ, ਤੇ ਦੂਜੇ ਪਾਸੇ ਉਹਨੂੰ ਫਾਸਟੈਗ ਲਾਈਨ ਕਹਿੰਦੇ ਆ। ਉਹਦੇ ਵਿੱਚ ਕੀ ਨਿਯਮ ਹੈ ਕਿ ਉਹ ਦੋ ਚਿੱਟੀਆਂ ਲਾਈਨਾਂ ਲੱਗੀਆਂ। ਦੋ ਚਿੱਟੀਆਂ ਲਾਈਨਾਂ ਦਾ ਮਤਲਬ ਇਹ ਹੈ ਕਿ ਤੁਸੀਂ ਇਹਨੂੰ ਕ੍ਰਾਸ ਨਹੀਂ ਕਰ ਸਕਦੇ। ਦਸ ਪੰਦਰਾਂ ਕਿਲੋਮੀਟਰ ਬਾਅਦ ਜਦੋਂ ਕਿਤੇ ਸ਼ਹਿਰ ਦੀ ਆਊਟ ਆਉਂਦੀ ਹੈ, ਐਗਜ਼ਿਟ ਆਉਂਦਾ, ਉੱਥੇ ਉਹ ਡੋਟਡ ਹੋ ਜਾਂਦੀ ਹੈ, ਉਹ ਤੋਂ ਤੁਸੀਂ ਲਾਈਨ ਚੋਂ ਬਾਹਰ ਨਿਕਲ ਸਕਦੇ ਹੋ ਜਾਂ ਅੰਦਰ ਆ ਸਕਦੇ ਹੋ। ਉਹ ਲਾਈਨ ਦਾ ਮਤਲਬ ਕੀ, ਉਹਦੇ ਅੰਦਰ ਉਹ ਫਾਸਟ ਟਰੈਕ ਲਾਈਨ ਹੈ। ਜੇ ਤੁਸੀਂ ਉਹਦੇ ਵਿੱਚ ਗੱਡੀ ਚਲਾਉਣੀ ਹੈ ਤੇ ਜੇ ਤੁਸੀਂ ਇਕੱਲੇ ਡਰਾਈਵਰ ਹੋ ਤੇ ਤੁਹਾਨੂੰ ਮੰਨ ਲਓ ਐਗਜ਼ਾਮਪਲ ਦਿੰਨਾ, ਦਸ ਡਾਲਰ ਪਰ ਦਸ ਕਿਲੋਮੀਟਰ ਤੁਹਾਨੂੰ ਉਹਦੇ 'ਚ ਫੀ ਪੇ ਕਰਨੀ ਪਏਗੀ। ਤੁਸੀਂ ਪੰਜਾਹ ਕਿਲੋਮੀਟਰ ਜਾਣਾ ਤੇ ਪੰਜਾਹ ਡਾਲਰ ਦੇਣੇ, ਐਗਜ਼ਾਮਪਲ ਦੇ ਰਿਹਾ, ਮਹਿੰਗੀ ਹੈ, ਬਹੁਤ ਮਹਿੰਗੀ ਹੈ। ਪਰ ਜੇ ਤੁਸੀਂ ਕੈਨੇਡਾ 'ਚ ਹੋ ਤੇ ਦੋ ਬੰਦੇ ਬੈਠੇ ਹੋ ਤੇ ਤੁਹਾਨੂੰ ਉਹ ਫ੍ਰੀ ਹੈ। ਉਹ ਕਹਿੰਦੇ ਕਿ ਤੁਸੀਂ ਸਾਡਾ ਪੈਟਰੋਲ, ਸਾਡੀ ਗੱਡੀ, ਸਾਡੀ ਐਨਰਜੀ, ਸਾਡਾ ਟਾਈਮ ਬਚਾਇਆ। ਜੇ ਤੁਸੀਂ ਤਿੰਨ ਬੰਦੇ ਬੈਠੇ ਹੋ ਤੇ america 'ਚ ਫ੍ਰੀ ਹੈ। america 'ਚ ਜੇ ਦੋ ਬੰਦੇ ਬੈਠੇ ਤੇ ਅੱਧੇ ਪੈਸੇ ਲੱਗਣੇ ਆ। ਸੋ ਐਗਜ਼ਾਮਪਲ ਦਿੱਤੀ ਵੀ ਦੋ ਡਾਲਰ ਜਾਂ ਇੱਕ ਡਾਲਰ, ਵਾਟਐਵਰ ਜੋ ਵੀ ਫੀਸ ਹੋਏਗੀ, ਲੋਕ ਉਹਨੂੰ ਪੇ ਕਰਦੇ ਨੇ। ਕਈ ਐਸੇ ਹਾਈਵੇ ਨੇ ਜਿਹੜੇ ਹੈ ਹੀ ਪੇਡ, ਕਿ ਤੁਸੀਂ ਉੱਥੇ ਚੜ੍ਹਨਾ ਤੇ ਤੁਸੀਂ ਪੇਮੈਂਟ ਕਰੋ ਤੇ ਚੜ੍ਹ ਜਾਓ। ਸੋ ਉਸ ਤੋਂ ਬਾਅਦ ਤਿੰਨ ਲਾਈਨਾਂ ਨੇ, ਤਿੰਨ ਲਾਈਨਾਂ 'ਚ ਵੱਖਰੀ ਵੱਖਰੀ ਸਪੀਡ ਹੈ। ਨੱਬੇ ਵਾਲੀ ਨੱਬੇ ਮਾਈਲ ਪਰ ਆਵਰ ਯਾਨੀ ਕਿ ਇੱਕ ਸੌ ਵੀਹ ਕਿਲੋਮੀਟਰ, ਸੱਤਰ ਵਾਲੀ ਤੇ ਪੰਜਾਹ ਵਾਲੀ, ਪੰਜਾਹ ਵਾਲੀ ਪਲੱਸ ਚੇਂਜ ਲਾਈਨ। ਜੇ ਤੁਸੀਂ ਸੱਜੇ ਮੁੜਨਾ ਇਹ ਨਹੀਂ ਕਿ ਤੁਹਾਡਾ ਸੌ ਮੀਟਰ ਤੇ ਆ ਗਿਆ ਤੇ ਤੁਸੀਂ ਉੱਥੇ ਇੰਡੀਕੇਟਰ ਦਿੱਤਾ ਤੇ ਭੂੰ ਕਰ ਲਿਆ, ਨਾਟ ਅਲਾਊਡ। ਤੁਹਾਨੂੰ ਦੋ ਕਿਲੋਮੀਟਰ ਪਿੱਛੋਂ ਹੀ ਇੰਡੀਕੇਟਰ ਦੇਣਾ ਪੈਣਾ। ਪਹਿਲਾਂ ਪਹਿਲੀ ਲਾਈਨ 'ਚ ਆਉਣਾ, ਤੁਸੀਂ ਇੰਡੀਕੇਟਰ ਆਫ ਕਰਨਾ, ਉਸ ਲਾਈਨ 'ਚ ਮਰਜ ਹੋਣਾ ਸਲੋ ਸਪੀਡ 'ਚ, ਫਿਰ ਇੰਡੀਕੇਟਰ ਦੇਣਾ, ਅਗਲੀ ਲਾਈਨ 'ਚ ਜਾਣਾ, ਫਿਰ ਇੰਡੀਕੇਟਰ ਆਫ ਕਰਨਾ, ਮਰਜ ਹੋਣਾ ਉਸ ਲਾਈਨ 'ਚ ਉਸ ਸਪੀਡ ਤੇ। ਫਿਰ ਜਦੋਂ ਤੁਹਾਡਾ ਐਗਜ਼ਿਟ ਆਉਣਾ ਤਿੰਨ ਚਾਰ ਕਿਲੋਮੀਟਰ ਬਾਅਦ, ਉਦੋਂ ਤੁਸੀਂ ਐਗਜ਼ਿਟ ਦੀ ਲਾਈਨ ਦੇਣੀ ਹੈ ਤੇ ਉਦੋਂ ਐਗਜ਼ਿਟ ਵਾਲੀ ਲਾਈਨ 'ਚ ਵੜ ਜਾਣਾ। ਤੁਸੀਂ ਇਹ ਨਹੀਂ ਕਿ ਬਸ ਸੱਜੇ ਐਂਡ ਦਿੱਤਾ ਤੇ ਮੁੜ ਗਏ, ਮੁੜੇ ਨਹੀਂ ਤੇ ਪਿੱਛੋਂ ਵੀਹ ਪੱਚੀ ਗੱਡੀਆਂ ਤੁਹਾਡੇ 'ਚ ਵੱਜੀਆਂ ਨਹੀਂ। ਸੋ ਤੁਸੀਂ ਇਹ ਮੂਰਖਤਾ ਨਹੀਂ ਕਰਨੀ। ਉੱਥੇ ਜੀ ਪੀ ਐਸ ਵਗੈਰਾ ਕਿਸੇ ਵੇਲੇ ਸਿਗਨਲ ਜਾਂਦਾ, ਸਭ ਕੁਝ ਹੁੰਦਾ। ਸੋ ਹਰਜਿੰਦਰ ਵੀਰ ਦੀ ਬਹੁਤ ਵੱਡੀ ਮਿਸਟੇਕ ਹੈ ਕਿ ਉਹਨੇ ਉੱਥੋਂ ਯੂ ਟਰਨ ਲਿਆ ਜਿੱਥੇ ਅਲਾਊਡ ਨਹੀਂ ਸੀ।
ਮੰਨ ਗਏ ਸਰ ਉਹਦੀ ਗਲਤੀ, ਹਰਜਿੰਦਰ ਦੀ ਗਲਤੀ ਸਾਰਾ ਸਾਰੇ ਪੰਜਾਬੀ ਅਸੈਪਟ ਕਰ ਰਹੇ ਨੇ, ਪਰ ਪਿੱਛੋਂ ਜਿਹੜੀ ਗੱਡੀ ਆ ਰਹੀ ਸੀ ਰਫਤਾਰ ਉਹਦੀ ਵੀ ਬਹੁਤ ਤੇਜ਼ ਸੀ ਕਿਹਾ ਜਾ ਰਿਹਾ, ਕਿਉਂਕਿ ਇਕੱਠੀਆਂ ਜਿਹੜੀਆਂ ਗੱਡੀਆਂ ਆ ਰਹੀਆਂ ਹੁੰਦੀਆਂ ਤਾਂ ਸ਼ਾਇਦ ਵੱਡਾ ਇਹ ਹਾਦਸਾ ਵਾਪਰ ਸਕਦਾ ਸੀ, ਪਰ ਸ਼ਾਇਦ ਪਿੱਛੇ ਵਾਲੀ ਗੱਡੀਆਂ ਨੇ ਦੇਖ ਲਿਆ ਕਿ ਯੂ ਟਰਨ ਲਿਆ ਜਾ ਰਿਹਾ, ਉਹਨਾਂ ਨੇ ਆਪਣੀ ਰਫਤਾਰ ਘੱਟ ਕਰ ਲਈ, ਪਰ ਇੱਕ ਹੀ ਜਿਹੜੀ ਗੱਡੀ ਉਹ ਇੰਨੀ ਤੇਜ਼ ਜਿਹੜੀ ਜਾ ਕੇ ਟਕਰਾਉਂਦੀ ਹੈ, ਵੱਡਾ ਇਹ ਹਾਦਸਾ ਵਾਪਰ ਜਾਂਦਾ ਹੈ, ਤੇ ਉਹ ਵੀ ਗਲਤੀ ਉਹਨਾਂ ਦੀ ਵੀ ਕਿਤੇ ਨਾ ਕਿਤੇ ਮੰਨੀ ਜਾਏਗੀ।
ਦੇਖੋ, ਇਹ ਡਿਫੈਂਸ ਦਾ ਕੰਮ ਹੈ। ਹੁਣ ਤੁਸੀਂ ਜਿਹੜਾ ਸਵਾਲ ਪੁੱਛਿਆ, ਸੋ ਪਹਿਲੀ ਗਲਤੀ ਵੀਰ ਕੋਲ ਹੋ ਗਈ, ਪਰ ਉਹਦੇ ਵਿੱਚ ਉਹ ਭੱਜਿਆ ਨਹੀਂ, ਉਹਦੀ ਸਿਆਣਪ ਹੈ, ਉਹਦੇ ਕਰਕੇ ਉਹਨੂੰ ਕਾਫੀ ਵੱਡਾ ਰਿਲੀਫ ਮਿਲ ਸਕਦਾ। ਠੀਕ, ਆਪਾਂ ਸਾਰੀਆਂ ਪੈਨਲਟੀਆਂ ਦੀ ਗੱਲ ਕਰਾਂਗੇ। ਸੈਕਿੰਡ ਆ ਗਈ ਹੁਣ ਗੱਡੀ ਦੀ ਗੱਲ। ਹੁਣ ਲੌਜੀਕਲੀ ਸੋਚੋ, ਸੱਤਰ ਫੁੱਟ ਦਾ ਟਰਾਲਾ ਹੈ, ਸੜਕ ਉਹ ਪੂਰੀ ਬੰਦ ਕਰਕੇ ਖੜਾ ਹੈ, ਚਿੱਟਾ ਰੰਗ ਹੈ, ਦਿਨ ਦਾ ਵੇਲਾ, ਠੀਕ, ਪੰਜਾਬੀ ਚ ਕਹਾਂ ਅੰਨ੍ਹੇ ਨੂੰ ਵੀ ਵੇਖਦਾ। ਉਹ ਕਾਲੀ ਗੱਡੀ ਵਾਲਿਆਂ ਨੂੰ ਕਿਉਂ ਨਹੀਂ ਵਿਖਿਆ? ਉਹਨਾਂ ਦੀ ਗੱਡੀ ਦੇ ਸਕਿਡ ਮਾਰਕ ਤੁਹਾਨੂੰ ਸੜਕ ਤੇ ਨਹੀਂ ਦਿਖਦੇ ਪਏ। ਸਕਿਡ ਮਾਰਕ ਦਾ ਮਤਲਬ ਮੈਨੂੰ ਅਚਾਨਕ ਸਾਹਮਣੇ ਆਬਸਟੈਕਲ ਦਿਖੇਗੀ, ਇਹਦਾ ਮਤਲਬ ਜੇ ਉੱਥੇ ਕੋਈ ਗਾਂ ਮੱਝ ਹੁੰਦੀ ਜਾਂ ਉੱਥੇ ਗੱਡੀ ਖਲੋਤੀ ਹੁੰਦੀ ਤਾਂ ਵੀ ਉਹ ਗੱਡੀ 'ਚ ਵੜਦੇ। ਸਿੰਪਲ ਡਿਫੈਂਸ ਹੈ। ਉਹਨਾਂ ਨੇ ਬ੍ਰੇਕ ਨਹੀਂ ਮਾਰੀ, ਬ੍ਰੇਕ ਮਾਰ ਕੇ ਗੱਡੀ ਦੇ ਟਾਇਰਾਂ ਦੇ ਸਕਿਡ ਮਾਰਕਸ ਹੁੰਦੇ, ਗੱਡੀ ਰੋਲ ਓਵਰ ਹੋਈ ਹੁੰਦੀ, ਘੁੰਮੀ ਹੁੰਦੀ ਤੇ ਸ਼ਾਇਦ ਉਹਨਾਂ ਦਾ ਕਸੂਰ ਨਾ ਮੰਨਿਆ ਜਾਂਦਾ। ਹੋਰ ਕਈ ਮੀਡੀਆ 'ਚ ਕਹਿ ਰਹੇ ਨੇ, ਮੈਨੂੰ ਨਹੀਂ ਪਤਾ ਕੀ ਸੱਚਾਈ ਹੈ, ਦਾਰੂ ਦੀ ਬੋਤਲ ਵੀ ਖੁੱਲੀ ਹੋਈ ਲੱਭੀ ਹੈ। ਹੁਣ ਅਮਰੀਕਨ law ਮੁਤਾਬਕ ਮੈਂ ਤੁਹਾਨੂੰ ਸਿੰਪਲ ਗੱਲ ਦੱਸਦਾ, ਜਿਹੜੇ ਵੀ america ਜਾਂਦੇ ਉਹ ਧਿਆਨ ਰੱਖਿਓ, ਜਾਂ america ਚੱਲਣ ਵਾਲਿਆਂ ਨੂੰ ਤਾਂ ਪਤਾ ਹੀ ਹੈ, ਵਿਸਕੀ ਦੀ ਬੋਤਲ ਸੀਲ ਬੰਦ ਹੋਵੇ, ਡੱਬਾ ਪੈਕ ਹੋਵੇ, ਡੱਬੇ ਤੇ ਵੀ ਸੀਲ ਲੱਗੀ ਹੋਵੇ, ਉਹ ਲਿਫਾਫੇ 'ਚ ਪਾਈ ਹੋਵੇ, ਡਰਾਈਵਰ ਜਾਂ ਪਵਿਲੀਅਨ ਕੈਬਿਨ 'ਚ ਹੋਈ ਤੇ ਤੁਹਾਡੀ ਮੌਤ ਹੈ, ਤੁਹਾਡਾ ਲਾਇਸੈਂਸ ਕੈਂਸਲ ਹੈ। ਭਰੀ ਬੋਤਲ, American American traffic rule, seal ਬੰਦ ਬੋਤਲ ਜੇ ਤੁਹਾਡੇ ਗੱਡੀ 'ਚ ਪਈ ਹੈ ਅੱਗੇ ਕੈਬਿਨ 'ਚ, ਨਾਟ ਅਲਾਊਡ।
As according to ਟ੍ਰੈਫਿਕ ਰੂਲਸ ਉੱਧਰ ਤੇ।
ਤੁਸੀਂ ਹੁਣ ਬਾਜ਼ਾਰੋਂ ਖਰੀਦੀ ਹੈ, ਮਤਲਬ ਵੀਹ ਸਾਲ ਪੁਰਾਣੀ ਵੀ ਸੀ ਤੇ ਵਿੱਚੋਂ ਪੰਜਾਹ ਐਮ ਐਲ ਵੀ ਪਈ ਸੀ ਨਾ ਜੋ ਵਿਸਕੀ ਹੈ, ਉਹ ਛੱਡੋ ਯਾਰ, ਗਲਤ ਗੱਲ ਕਹਿ ਗਿਆ ਮੈਂ। ਖਾਲੀ can beer ਦਾ ਪੰਜ ਸਾਲ ਪੁਰਾਣਾ, ਬੀਅਰ ਦਾ ਖਾਲੀ ਕੈਨ ਪੰਜ ਸਾਲ ਪੁਰਾਣਾ, ਲਾਇਸੈਂਸ ਕੈਂਸਲ ਹੈ, ਨਾਟ ਅਲਾਊਡ, ਲਾਇਸੈਂਸ ਕੈਂਸਲ ਹੈ ਤੁਹਾਡੀ ਜੇ ਗੱਡੀ 'ਚੋਂ ਫੜੀ ਗਈ। ਹੁਣ ਰੱਖ ਹੀ ਸਕਦੇ ਹੋ, ਬਾਜ਼ਾਰੋਂ ਸੀਲ ਬੰਦ ਲਿਆਂਦੀ ਬੋਤਲ ਆਪਣੀ ਸਮਾਨ ਦੇ ਨਾਲ ਡਿੱਕੀ 'ਚ, ਡਿੱਕੀ 'ਚ ਜਿਹੜੀ ਡਿੱਕੀ ਨੂੰ ਜਾਣ ਦਾ ਰਸਤਾ ਨਾ ਹੋਵੇ। ਸੋ ਡਿੱਕੀ 'ਚ ਤੁਸੀਂ ਅੱਗੇ ਰੱਖ ਹੀ ਨਹੀਂ ਸਕਦੇ ਗੱਡੀ ਪੀ ਕੇ। ਉੱਥੇ ਲਿਮਟ ਕੀ ਹੈ ਵਿਸਕੀ ਪੀ ਕੇ ਚੱਲ ਚਲਾਉਣ ਦੀ? ਇਸ ਵੇਲੇ america ਜ਼ੀਰੋ ਪਰਸੈਂਟ। ਮਤਲਬ ਜੇ ਕਿਸੇ ਨੇ ਤਾਜੀ ਤਾਜੀ ਹੋਮੋਪੈਥਿਕ ਦੀ ਦਵਾਈ ਵੀ ਜੀਭ ਤੇ ਪਾਈ ਹੈ ਨਾ, ਉਹਦੀ ਵੀ ਜੇ ਫੂਕ 'ਚ ਆ ਗਿਆ ਕਿ ਪੁਆਇੰਟ ਜ਼ੀਰੋ ਇੱਕ ਪਰਸੈਂਟ ਵੀ ਹੈ, ਉਹ ਵੀ ਗਿਆ। ਸੋ ਤੁਸੀਂ ਆਪਣੇ ਆਪ ਨੂੰ ਨਿਊਟਰਲ ਕਰਕੇ ਚੱਲਣਾ ਹੈ, ਇੰਨੇ ਇੰਨੇ ਸਤਰਕ ਹੋ ਕੇ ਚੱਲਣਾ ਹੈ। ਸੋ ਦੂਜੀ ਪਾਰਟੀ ਦੀ ਗੱਡੀ 'ਚ ਬੋਤਲ ਸੁਣਨ 'ਚ ਆਇਆ, ਮੀਡੀਆ ਦੇ ਥਰੂ ਮਿਲੀ ਹੈ, ਬ੍ਰੇਕ ਉਹਨਾਂ ਨੇ ਨਹੀਂ ਲਾਈ, ਠੀਕ, ਔਰ ਹੋਰ ਕੋਈ ਗੱਡੀ ਨਹੀਂ ਸੀ ਆ ਰਹੀ। ਮੇਰੇ ਖਿਆਲ ਹਰਜਿੰਦਰ ਨੇ ਤਾਂ ਹੀ ਟਰਨ ਲਿਆ ਹੋਣਾ ਕਿ ਚੱਲ ਗੱਡੀ ਤੇ ਆ ਨਹੀਂ ਰਹੀ, ਖਾਲੀ ਗਾ ਹਾਈਵੇ ਤੇ ਮੋੜ ਕੱਟ ਲੈਂਦੇ ਆ। ਨੋ ਡਾਊਟ ਇਹ ਬੇਵਕੂਫੀ ਸੀ ਉਹਦੀ ਹੈਗੀ ਹੈ, ਬਟ ਦੂਸਰੀ ਗੱਡੀ ਦੀ ਵੀ ਇਹ ਗਲਤੀ ਹੈ। ਨੋ ਡਾਊਟ ਵਿਕਟਮ ਪਰਿਵਾਰ ਹੈ, ਉਹਨਾਂ ਦੇ ਜੀ ਘਰੋਂ ਚਲੇ ਗਏ, ਵੀਰ ਤੇ ਸਾਡਾ ਫੇਰ ਵਾਪਸ ਆ ਜਾਊਗਾ ਘਰੇ, ਜਿੰਦਾ ਜਾਗਦਾ ਹੈ, ਪਰਿਵਾਰ ਨੂੰ ਮਿਲੇਗਾ, ਪਰ ਉਹਨਾਂ ਦਾ ਪਰਿਵਾਰ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਸਾਨੂੰ ਉਹਦੇ 'ਚ ਮਤਲਬ ਹਮਦਰਦੀ ਉਸ ਪਰਿਵਾਰ ਨਾਲ, ਬਟ ਜੋ ਪ੍ਰੈਕਟੀਕਲੀ ਹੋਇਆ ਉਹ ਇਹ ਹੋਇਆ ਤੇ ਉਸ ਚੀਜ਼ ਨੂੰ ਵੀ ਕੋਰਟ ਕੰਸੀਡਰ ਕਰੇਗੀ। ਟਰਾਇਲ ਚੱਲਣਾ ਹੈ। ਦੇਖੋ, ਪੁਲਿਸ ਨੇ ਤੇ ਵੱਡੇ ਤੋਂ ਵੱਡਾ ਜੁਰਮ ਲਾ ਕੇ ਤੁਹਾਨੂੰ ਫੜ ਲਿਆ, ਗੁੱਟ ਨੂੰ ਪਾਤੀ ਘੜੀ ਤੇ ਚਲੋ ਚੱਲੀਏ। ਹੁਣ ਤੁਸੀਂ ਪੱਗ ਦਾ ਸਵਾਲ ਕੀਤਾ ਸੀ। ਜੇਲ੍ਹ ਮੈਨੂਅਲ ਦੇ ਤਹਿਤ ਜਾਂ ਅਕਿਊਜ਼ਡ ਪਰਸਨ ਦੀ ਡਿਫਾਈਨਡ ਡਰੈਸ ਹੈ। ਉਸ ਮੁਲਕ ਵਿੱਚ ਜਦੋਂ law ਬਣਿਆ ਸੀ, ਉਦੋਂ ਸਿੱਖ ਪਰਿਵਾਰ ਪੱਗ ਬੰਨਣ ਵਾਲੇ ਪਰਿਵਾਰ ਨਹੀਂ ਸੀ ਹੈਗੇ। ਕੁਝ ਇਸਲਾਮਿਕ ਲੋਕ ਵੀ, ਮੁਸਲਮਾਨ ਲੋਕ ਵੀ ਪੱਗ ਬੰਨ੍ਹਦੇ ਆ। ਉਸਾਮਾ ਬਿਨ ਲਾਦੇਨ ਵੀ ਬੰਨ੍ਹਦਾ ਸੀ। ਜਦੋਂ ਉਸਾਮਾ ਬਿਨ ਲਾਦੇਨ ਦਾ ਉੱਥੇ ਪੰਗਾ ਪਿਆ ਸੀ, ਉਹ ਸਾਡੇ ਪੰਜਾਬੀ ਵੀਰਾਂ ਨੂੰ ਵੀ ਜਿਹੜੇ ਉਹੋ ਜਿਹੀ ਪੱਗ ਬੰਨ੍ਹਦੇ ਸੀ, ਉਹਦੇ ਵੱਲ ਘੂਰ ਕੇ ਵੇਖਿਆ ਜਾਂਦਾ ਸੀ ਕਿ ਉਹਦਾ ਬੰਦਾ ਲੱਗਦਾ। ਨਹੀਂ ਪਤਾ ਉਹਨਾਂ ਨੂੰ ਕਮਿਊਨਿਟੀ ਬਾਰੇ ਵੀ ਇਹ ਕਮਿਊਨਿਟੀ ਕੌਣ ਹੈ। ਜਿਵੇਂ ਅਸੀਂ ਕਹਿੰਦੇ ਵੀ ਹਰ ਕਾਲੇ ਰੰਗ ਦਾ ਬੰਦਾ ਚੋਰ ਹੁੰਦਾ, ਨਹੀਂ ਹੋ ਸਕਦਾ। ਬੜੇ ਬੜੇ ਚੰਗੇ ਬੰਦੇ ਵੀ ਨੇ। ਹਰ ਗੋਰੇ ਰੰਗ ਦਾ ਬੰਦਾ ਵੀ ਬੜਾ ਇਮਾਨਦਾਰ ਨਹੀਂ ਹੋ ਸਕਦਾ। ਦੋਨੋਂ ਪਾਸੇ ਹੈ। ਸੋ ਰੰਗ, ਰੂਪ, ਸ਼ਕਲ ਨਾਲ ਬੰਦਾ ਸਰਟੀਫਿਕੇਟ ਨਹੀਂ ਲੈ ਸਕਦਾ, ਧਰਮ ਜਾਤ ਨਾਲ ਵੀ ਕਿ ਮੈਂ ਸਾਰਾ ਸਹੀ ਹੋਵਾਂਗਾ। ਸੋ ਉਹ ਜਿਹੜੇ ਗੋਰੇ ਸੀ, ਉਹਨਾਂ ਨੇ ਉਦੋਂ law ਬਣਾਇਆ ਤੇ ਉਹਨਾਂ ਦੇ law 'ਚ ਸਿਰ ਨੂੰ ਢੱਕਣ ਦਾ ਰਿਵਾਜ ਨਹੀਂ ਸੀ। ਉਹ ਰਿਵਾਜ ਅੱਜ ਤੱਕ ਚੱਲਿਆ ਆ ਰਿਹਾ। ਤੇ ਮੈਂ ਇਹ ਵੀ ਮੀਡੀਆ ਅੱਗੇ ਕਹਿ ਚੁੱਕਾ, ਵਕਤ ਆਉਣ ਤੇ ਮੈਂ ਇੱਕ ਪ੍ਰੈਜੈਂਟੇਸ਼ਨ ਭੇਜੂੰਗਾ ਉੱਥੋਂ ਦੀ ਸਰਕਾਰ ਨੂੰ ਕਿ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਨੇ, ਉਹ ਧਿਆਨ 'ਚ ਰੱਖੇ ਜਾਣ। ਤੁਸੀਂ ਅੱਛਾ, ਹੁਣ ਪਰਨਾ ਕਿਉਂ ਨਹੀਂ ਦਿੰਦੇ ਬੰਨਣ ਨੂੰ? ਇੰਡੀਆ 'ਚ ਵੀ ਪਰਨਾ ਲਵਾਉਂਦੇ ਜੇ, ਤੁਹਾਨੂੰ ਪਤਾ ਨਹੀਂ ਹੈ ਸ਼ਾਇਦ, ਪਰ ਦੋ ਮੀਟਰ ਦਾ, ਇੱਕ ਮੀਟਰ ਦਾ ਜਾਂ ਛੋਟਾ ਜਿਹਾ ਸਾਫਾ ਕਿਉਂ ਦਿੰਦੇ ਸਿਰ ਕੱਜਣ ਜੋਗਾ, ਕਿ ਬੰਦਾ ਉਸ ਪਰਨੇ ਦੀ ਫਾਂਸੀ ਬਣਾ ਕੇ ਗਲ 'ਚ ਲੈ ਕੇ ਫਾਹ ਨਾ ਲੱਗ ਜੇ। ਹਵਾਲਾਤ ਕਦੀ ਚੈੱਕ ਕਰਨਾ, ਪੱਖਾ ਨਹੀਂ ਲੱਗਾ ਹੁੰਦਾ ਛੱਤ ਤੇ, ਨਾ ਕੋਈ ਕੁੰਡੀ ਲੱਗੀ ਹੁੰਦੀ ਹੈ। ਬਾਥਰੂਮ ਦੀ ਜਿਹੜੀ ਲੀਗਲੀ ਟੂਟੀ ਹੈ ਨਾ, ਉਹ ਸਿਰਫ ਛੋਟਾ ਜਿਹਾ ਮੂੰਹ, ਦੀਵਾਰ ਚੋਂ ਬਾਹਰ ਨਹੀਂ ਆਉਣਾ ਚਾਹੀਦਾ, ਉੱਤੇ ਪੁਸ਼ ਬਟਨ ਲੱਗਾ ਹੋਵੇ, ਉੱਥੋਂ ਪਾਣੀ ਬਾਹਰ ਆ ਜਾਏ, ਜਿਹੜਾ ਟਾਇਲਟ 'ਚ ਲੱਗੀ ਹੁੰਦੀ ਹੈ, ਜਿੱਥੇ ਉਹਨਾਂ ਨੇ ਬਾਥਰੂਮ 'ਚ ਜਾਣਾ। ਸੋ ਕਿ ਕੋਈ ਬਿਜਲੀ ਦਾ ਕਨੈਕਸ਼ਨ ਨਹੀਂ ਹੁੰਦਾ ਅੰਦਰ। ਸਿਰਫ ਅੱਗੇ ਸਰੀਏ ਕਿਉਂ ਲੱਗੇ ਹੁੰਦੇ ਆ ਕਿ ਮੁੰਸ਼ੀ, ਐਸਐਚਓ ਦੋਸ਼ੀ ਨੂੰ ਜਿਹੜਾ ਵੀ ਫੜ ਕੇ ਲਿਆਂਦਾ, ਉਹ ਸਹੀ ਹੈ ਜਾਂ ਗਲਤ ਹੈ, ਉਹਨੂੰ ਦੇਖ ਸਕੇ, ਕਿਉਂਕਿ ਬੰਦਾ ਉਸ ਵੇਲੇ ਮੈਂਟਲ ਪ੍ਰੈਸ਼ਰ 'ਚ ਹੁੰਦਾ ਹੈ। ਮੈਂਟਲ ਪ੍ਰੈਸ਼ਰ 'ਚ ਆਪਣੇ ਆਪ ਨੂੰ ਖਤਮ ਨਾ ਕਰ ਲੇ, ਕਿਉਂਕਿ ਉਸ ਵੇਲੇ ਜ਼ਿੰਮੇਵਾਰੀ ਜਿਹੜੀ ਹੈ ਉਸ ਮਹਿਕਮੇ ਦੀ ਹੈ ਜਿਹਨੇ ਉਹਨੂੰ ਫੜਿਆ। ਸੋ ਇਸ ਕਰਕੇ ਉੱਥੋਂ ਦੇ law ਮੈਨੂਅਲ 'ਚ ਅਕਿਊਜ਼ ਦੇ ਕੱਪੜੇ ਡਿਫਾਈਨ ਹੈ, ਰੰਗ ਡਿਫਾਈਨ ਹੈ, ਸਾਈਜ਼ ਡਿਫਾਈਨ ਹੈ। ਤੁਹਾਡਾ ਸਾਈਜ਼ ਮੰਨ ਲਓ ਮੋਢੇ ਦਾ ਵੀਹ ਇੰਚ ਹੈ ਤੇ ਤੁਹਾਨੂੰ ਬਾਈ ਇੰਚ ਦੀ ਮਿਲਣੀ ਹੈ, ਲੂਜ਼ ਮਿਲਣੀ ਹੈ। ਤੁਹਾਨੂੰ ਅੰਡਰਗਾਰਮੈਂਟਸ ਨਾਟ ਅਲਾਊਡ ਹੋਣੇ ਤੇ ਨਾਟ ਅਲਾਊਡ ਹੋਣੇ ਆ, ਜਾਂ ਮੈਨੂੰ ਵੀ ਨਾਟ ਅਲਾਊਡ ਹੈ ਤੇ ਨਾਟ ਅਲਾਊਡ ਹੈ, ਜਾਂ ਕਿਸੇ ਸਪੈਸ਼ਲ ਕੇਸਿਸ 'ਚ ਅਲਾਊਡ ਹੈ। ਸੋ ਮੈਨੂਅਲ 'ਚ ਜੋ ਪ੍ਰੋਸੀਜਰ ਲਿਖਿਆ, ਉਹਨਾਂ ਨੇ ਉਹਨੂੰ ਫੋਲੋ ਕਰਨਾ। ਆ ਗਲੇ ਦੀ ਚੈਨੀ ਲਵਾ ਲੈਣੀ, ਕੜਾ ਲਵਾ ਲੈਣਾ, ਆਹ ਤੁਸੀਂ ਧਾਰਮਿਕ ਤੌਰ ਤੇ ਮੌਲੀਆਂ ਬੰਨੀਆਂ, ਇਹ ਵੀ ਲਵਾ ਲੈਣੀ ਉਹਨਾਂ ਨੇ, ਇੰਡੀਆ 'ਚ ਵੀ ਲਵਾ ਲੈਣੀ ਹੈ। ਬਾਹਰ ਦੀ ਗੱਲ ਤੇ ਦੂਰ ਦੀ ਗੱਲ ਹੈ। ਕੰਨਾਂ 'ਚ ਜਿਹੜੇ ਕਾਂਟੇ ਪਾਏ ਆ, ਨੱਕ 'ਚ ਕੁਝ ਪਾਇਆ, ਲਵਾ ਲੈਣਾ। ਸੋ ਇਹ ਮੈਨੂਅਲ ਦਾ ਪ੍ਰੋਸੀਜਰ ਹੈ। ਇੰਡੀਆ ਵਿੱਚ ਥੋੜ੍ਹੀ ਜਿਹੀ ਮੈਂ ਇੰਡੀਆ 'ਚ ਵੀ ਮੈਨੂਅਲ ਇਸ ਹਿਸਾਬ ਨਾਲ ਅਮੈਂਡ ਹੋਇਆ Punjab ਦਾ ਕਿ ਜਿਹੜਾ ਵੀ ਪੰਜਾਬੀ ਸਿੱਖ ਪਰਿਵਾਰ ਹੈ, ਹਾਂ, ਉਹਦਾ ਜਿਹੜੀ ਸ੍ਰੀ ਸਾਹਿਬ ਪਾਈ ਹੈ ਉਹ ਤੇ ਪੱਕੀ ਲਵਾ ਲੈਣੀ ਹੈ। ਉਹਨੂੰ ਕਹਿਣਾ ਮਰਿਆਦਾ ਸਹਿਤ ਇਹਨੂੰ ਕਿਸੇ ਡੱਬੇ 'ਚ ਪਾ ਕੇ ਸਾਨੂੰ ਦੇ ਦਿਓ, ਅਸੀਂ ਇਹਨੂੰ ਇੱਜ਼ਤ ਨਾਲ ਸਾਂਭ ਲੈਂਦੇ ਹਾਂ। ਹੁਣ ਜਦੋਂ ਏਅਰਪੋਰਟ ਤੋਂ ਵੀ ਲੋਕ ਜਾਂਦੇ ਨੇ ਬਾਈ ਏਅਰ, ਤੇ ਉੱਥੇ ਹੁਣ ਜਹਾਜ਼ 'ਚ ਨਾਟ ਅਲਾਊਡ, ਛੋਟੀ ਵੀ ਨਾਟ ਅਲਾਊਡ। ਸੋ ਇਸ ਵੇਲੇ ਏਅਰਲਾਈਨ ਕੰਪਨੀਆਂ ਨੂੰ ਜਦੋਂ ਇੰਡੀਆ ਨੇ ਰਿਪਰੈਜ਼ੈਂਟ ਦਿੱਤੀ ਹੈ, ਪਿੱਛੇ ਜਿਹੇ ਜਦੋਂ ਰੌਲਾ ਪਿਆ ਸੀ, ਤਾਂ ਉਹ ਸ੍ਰੀ ਸਾਹਿਬ ਕਰਕੇ ਉਹ ਇੱਕ ਸਪੈਸ਼ਲ ਪਰਮਿਸ਼ਨ ਦਿੰਦੇ ਨੇ ਕਿ ਹੈਂਡਬੈਗ ਵਿੱਚ ਸ੍ਰੀ ਸਾਹਿਬ ਰੱਖੋ, ਉਹਦੇ 'ਤੇ ਉਹ ਪ੍ਰੋਪਰ ਆਪਣੀ ਸੀਲ ਲਾਉਂਦੇ ਨੇ ਤੇ ਏਅਰਪੋਰਟ ਦੀ ਅਥਾਰਟੀ ਦੇ ਉਹ ਜੋ ਵੀ ਪਾਇਲਟ ਨੂੰ ਇੰਟੀਮੇਟ ਕਰਕੇ ਉਹਦਾ ਸਪੈਸ਼ਲ ਖਾਨਾ ਬਣਿਆ, ਉੱਥੇ ਲੌਕ ਕਰਕੇ ਆਉਂਦੇ ਨੇ। ਸੋ ਇਸ ਕਰਕੇ ਉਹਦੇ ਸਿਰ 'ਤੇ, ਪਰ ਨੋ ਡਾਊਟ ਸਾਡੇ ਲਈ ਬਹੁਤ ਬੁਰੀ ਗੱਲ ਹੈ ਉਹ ਦੇਖਣਾ ਕਰਨਾ, ਕਿਉਂਕਿ ਕੋਈ ਵੀ ਜਿਹੜੀ ਸਿੱਖ ਮਰਿਆਦਾ ਨੂੰ ਫੋਲੋ ਕਰਦਾ ਉਹ ਨਹਾਉਣ ਤੋਂ ਇਲਾਵਾ ਸਿਰ ਨੰਗਾ ਨਹੀਂ ਕਰਦਾ।
ਇੱਕ petition ਵੀ ਜਿਹੜੀ ਕਿ ਆਈ ਹੈ ਕਿ ਪੰਜਾਬੀਆਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ petition ਜਿਹੜੀ ਕਿ ਇਹ ਕਰੋ, ਸਾਈਨ ਕਰੋ ਕਿ ਹਰਜਿੰਦਰ ਦੀ ਸਜ਼ਾ ਘੱਟ ਹੋ ਜਾਵੇਗੀ।
ਸਾਈਨ ਕਰੋ।
ਉਹ petition ਕਿਤੇ ਨਾ ਕਿਤੇ ਅਸਰ ਪਾਏਗੀ ਹਰਜਿੰਦਰ ਦੀ ਸਜ਼ਾ ਘੱਟ ਹੋਣ ਦੇ ਵਿੱਚ, ਉਹਦਾ ਕੋਈ ਰੋਲ ਹੋਊਗਾ ਜਾਂ ਫਿਰ ਇਹ ਅਫਵਾਹ ਹੈ?
ਦੇਖੋ, ਕੱਲ੍ਹ ਮੈਂ ਹਰਜਿੰਦਰ ਦੇ ਪਰਿਵਾਰ ਚੋਂ ਇੱਕ ਬੰਦਾ ਸੀ, ਉਹਦੇ 'ਚ ਟੀਵੀ ਸ਼ੋਅ ਕਰ ਰਹੇ ਸੀ। ਪਹਿਲੀ ਗੱਲ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਇਹ petition ਹੈ ਸਾਡੇ ਵੱਲੋਂ ਨਹੀਂ ਸ਼ੁਰੂ ਕੀਤੀ ਗਈ, ਪਤਾ ਨਹੀਂ ਕਿੰਨੇ ਸ਼ੁਰੂ ਕੀਤੀ ਹੈ। ਕੁਝ ਲੋਕਾਂ ਨੇ ਉਹਦੇ ਤੇ ਪੈਸੇ ਮੰਗਣੇ ਸ਼ੁਰੂ ਕਰਤੇ ਹੈ, ਠੀਕ ਹੈ ਜੀ, ਵੀ ਪੈਸੇ ਪਾਓ ਅਸੀਂ ਉਹਨਾਂ ਨੂੰ ਦੇਣੇ ਆ। ਉਹ ਵੀ ਉਹਨਾਂ ਨੇ ਨਕਾਰਿਆ ਵੀ ਅਸੀਂ ਅੱਜ ਤੱਕ ਕਿਸੇ ਨੂੰ ਪੈਸੇ ਦੀ ਇੱਕ ਰੁਪਏ ਦੀ ਅਪੀਲ ਨਹੀਂ ਕੀਤੀ ਹੋਈ। ਸੋ ਪਹਿਲੀ ਗੱਲ ਤੇ ਇਹ ਗਲਤ ਹੈ, ਜਿਹੜੇ ਬੰਦੇ ਇਲੀਗਲ ਕਰਦੇ ਪਏ ਧਿਆਨ ਨਾਲ। ਔਰ ਉਹਦੇ 'ਚ ਅਸੀਂ ਫਿਰ ਉੱਥੇ ਹੀ ਫੈਸਲਾ ਕੀਤਾ ਸੀ ਕਿ ਕੋਈ ਚੰਗੇ ਵਕੀਲ ਸਾਹਿਬ ਜਿਨ੍ਹਾਂ ਨੂੰ ਵੀ ਉਹ ਜਾਣਦੇ ਹੋਣ, ਪਰਿਵਾਰ ਦਾ ਮੈਂਬਰ ਉਹਨਾਂ ਦੀ ਖਾਸ ਕਰਕੇ ਮੰਮੀ, ਜਦੋਂ ਵੀ ਅਪੀਲ ਕਰਨੀ ਹੈ ਉਹ ਬੈਠਣ, america ਦਾ ਜਿਹੜਾ ਖਾਤਾ ਨੰਬਰ ਦੇਣਾ ਦੇਣ, ਉੱਥੇ ਪੈਸੇ ਪਾਉਣ ਤਾਂ ਕਿ ਉੱਥੇ ਵਰਤੇ ਜਾਣ। ਇੰਡੀਆ ਦਾ ਰੁਪਈਆ ਮਿਲ ਗਿਆ ਤਾਂ ਉੱਥੇ ਕਿੱਦਾਂ ਲਾਵ ਪਾਵਾਂਗੇ, ਤਾਂ ਉੱਧਰ ਦੇ ਖਾਤੇ 'ਚ ਪੈਸੇ ਪਾਉਣ ਤੇ ਜਾਂ ਫਿਰ ਇੱਥੇ ਪਾਉਣਗੇ ਤੇ ਅਸੀਂ ਕਨਵਰਟ ਕਰਾਂਗੇ। ਸੋ ਉਹ ਗੱਲ ਹੋਈ ਸੀ ਕਿ ਉਹ ਪਰਿਵਾਰ ਬੈਠੇਗਾ, ਆਪਣਾ ਅਕਾਊਂਟ ਨੰਬਰ ਉੱਥੇ ਜ਼ਾਹਰ ਕਰੇਗਾ, ਜਦਕਿ ਪਰਿਵਾਰ ਨੇ ਕਿਹਾ ਕਿ ਹਾਲੇ ਸਾਨੂੰ ਉਹਦੀ ਲੋੜ ਨਹੀਂ, ਅਸੀਂ ਪੈਸਾ ਨਹੀਂ ਲੈਣਾ, ਅਸੀਂ ਜੋ ਵੀ ਏਡ ਲੈਣੀ ਹੈ, ਐਡਵੋਕੇਟ ਲੈਣਾ ਉਹ ਲੈ ਰਹੇ ਹਾਂ, ਜਾਂ ਜਿਹੜੀ ਸਾਡੀ ਉੱਥੇ ਕਮਿਊਨਿਟੀ ਹੈਲਪ ਕਰ ਰਹੀ ਹੈ। ਹੁਣ ਜਿੱਥੋਂ ਤੱਕ ਰਹੀ, ਜੇ ਉਹ petition ਜੈਨੂਅਨ ਹੈ, ਜੇ ਉਹ ਜੈਨੂਅਨ petition ਹੈ ਤੇ ਇਹ ਗੱਲ ਯਾਦ ਰੱਖੋ, ਡੈਫੀਨੇਟਲੀ ਇਹ ਪਟੀਸ਼ਨਾਂ ਅਸਰ ਪਾਉਂਦੀਆਂ ਨੇ। ਕਿੱਦਾਂ ਪਾਉਂਦੀਆਂ ਨੇ? ਸਭ ਤੋਂ ਪਹਿਲਾਂ ਤਾਂ petition ਜੈਨੂਅਨ ਹੋਣੀ ਚਾਹੀਦੀ ਹੈ, number one step. Number two step, ਜਿੰਨੀ ਵੱਧ ਤੋਂ ਵੱਧ ਸਾਈਨ ਹੋਣਗੇ, ਜਿਵੇਂ ਛੱਬੀ ਸਤਾਈ ਲੱਖ ਸਾਈਨ ਹੋ ਚੁੱਕੇ ਆ, ਤਾਂ ਸਤਾਈ ਲੱਖ ਦੀ ਤਾਦਾਦ ਹੋ ਗਈ।
ਤੀਸਰੀ ਗੱਲ, ਕਿਸੇ ਇੱਕ ਅੱਛੇ ਅਦਾਰੇ ਦੁਆਰਾ ਜਾਂ ਇੰਡੀਵਿਜੂਅਲ ਦੁਆਰਾ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਦੇ ਕੰਟੈਂਟ ਬਣਾ ਕੇ ਰੀਪ੍ਰਜ਼ੈਂਟ ਕੀਤਾ ਜਾਵੇ before governor of the state, before concerned bureaucracy, ਯਾਨੀ ਕਿ Ministry of Home, Ministry of External Affair, immigration, traffic police ਤੇ ਲਾਸਟ ਤੇ ਜੁਡੀਸ਼ੀਅਲ ਸਿਸਟਮ ਅੱਗੇ, ਔਰ ਪਾਰਲੀਮੈਂਟ is the last. England 'ਚ law ਹੈ ਕਿ ਜੇ ਦਸ ਹਜ਼ਾਰ ਬੰਦੇ ਕਿਸੇ petition ਨੂੰ ਸਾਈਨ ਕਰਕੇ ਦਿੰਦੇ ਆ ਤੇ ਪਾਰਲੀਮੈਂਟ 'ਚ ਉਹਦੀ ਡਿਸਕਸ਼ਨ ਕੰਪਲਸਰੀ ਹੈ। ਪਾਰਲੀਮੈਂਟ ਉਹਦੇ ਤੇ ਡਿਸੀਜਨ ਲੈਣ ਲਈ ਆਪਸ 'ਚ ਬਹਿਸ ਦਾ ਮੁੱਦਾ ਛੇੜੇਗੀ। ਜੇ ਉਹ ਲੀਗਲ ਤੇ ਪੋਜ਼ਿਟਿਵ ਹੈ ਤੇ ਉਹਦਾ ਉਹਦਾ law ਬਣੇਗਾ। ਤੇ ਇੱਥੇ ਤੇ ਸਤਾਈ ਲੱਖ ਹੋ ਗਏ ਨੇ। ਸੋ ਜੇ ਉਹ ਜੈਨੂਨ ਹੈ, ਕਲੀਅਰ ਹੈ, ਤੇ ਡੈਫੀਨੇਟਲੀ ਇਹਦੇ ਤੇ ਧਿਆਨ ਦਿੱਤਾ ਜਾਏਗਾ ਔਰ ਫਰਕ ਪਏਗਾ। ਮੈਂ ਫੇਰ ਦੱਸਣਾ ਚਾਹ ਰਿਹਾ, ਜਿਹੜੇ ਲੋਕ ਇਹ ਅਫਵਾਹ ਫੈਲਾ ਰਹੇ ਆ ਕਿ ਹਰਜਿੰਦਰ ਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਗਈ, ਗਲਤ ਹੈ, ਝੂਠ ਹੈ, ਬਿਲਕੁਲ ਸਰਾਸਰ ਅਫਵਾਹ ਹੈ। ਉਹ ਪ੍ਰੋਵੀਜ਼ਨ ਹੈ ਕਿ ਇੱਕ ਮਰਡਰ ਦੀ ਸਜ਼ਾ, ਫਿਰ ਮੈਂ ਮਰਡਰ ਸ਼ਬਦ ਜਾਣ ਕੇ ਵਰਤਿਆ ਕਿ ਜਨਤਾ ਨੂੰ ਧਿਆਨ ਦੇ ਦਾਂ, ਮਰਡਰ ਨਹੀਂ ਹੈ, ਇਹ ਵੀ ਸਮਝਾਨਾ। ਇਹਨੂੰ ਕਹਿੰਦੇ ਕਲਪੇਬਲ ਹੋਮੀਸਾਈਡ। ਕਾਰਨ ਕੀ? ਮੇਰੀ ਮਨਸ਼ਾ ਸੀ ਮੈਂ ਕਰੁਣਾ ਦਾ ਕਤਲ ਕਰਨਾ, ਮੈਂ ਚਾਕੂ ਮੰਗਾਇਆ ਤੇ ਢਿੱਡ 'ਚ ਮਾਰਤਾ, ਮੇਰੀ ਇੰਟੈਂਸ਼ਨ ਸੀ, ਉਹ ਮਰਡਰ ਹੈ। ਪਰ ਮੇਰੇ ਹੱਥ 'ਚ ਚਾਕੂ ਫੜਿਆ ਸੀ, ਕਰੁਣਾ ਨੂੰ ਚੱਕਰ ਆਇਆ, ਉਹ ਮੇਰੇ ਉੱਤੇ ਡਿੱਗੀ, ਉਹਦੇ ਪੇਟ 'ਚ ਵੱਜਾ, ਸੀਨ ਬਣ ਗਿਆ।
ਸੀਨ ਉਹ ਬਣ ਗਿਆ।
ਨੋ ਡਾਊਟ ਚਾਕੂ ਮੇਰੇ ਹੱਥ 'ਚ ਹੀ ਹੈ, ਪਰ ਭਾਗ ਗਵਾਹ ਹੈ ਸਾਹਮਣੇ ਕੈਮਰਾਮੈਨ ਕਿ ਨਹੀਂ, ਇਹਨੂੰ ਚੱਕਰ ਆ ਕੇ ਡਿੱਗਾ ਸੀ, ਚਾਕੂ ਤੇ ਡਿੱਗੀ ਹੈ ਜੀ, ਮੱਲਨ ਸਾਹਿਬ ਦਾ ਕੋਈ ਇੱਛਾ ਨਹੀਂ ਸੀ। ਤੇ ਉਹ ਕਲਪੇਬਲ ਹੋਮੀਸਾਈਡ ਹੈ, ਨਾਟ ਅਮਾਊਂਟਿੰਗ ਟੂ ਮਰਡਰ। ਮੈਨੂੰ ਉਹਦੇ 'ਚ ਪੁਲਿਸ ਨੇ ਮੁਚਲਕੇ ਤੇ ਜ਼ਮਾਨਤ ਦੇਣੀ ਹੈ, ਵੀਰ ਦੀ ਗਵਾਹੀ ਤੇ ਜਾਂ ਇਸ ਵੀਡੀਓ ਕੈਮਰੇ ਦੀ ਗਵਾਹੀ ਤੇ, ਕਿ ਠੀਕ ਇਹ ਭਾਈ ਬੰਦੇ ਜੀ ਭੈਣ ਭਰਾ ਵਾਂਗੂ ਬੈਠੇ ਸੀ, ਗਲਤੀ ਹੋ ਗਈ, ਕੋਈ ਗੱਲ ਨਹੀਂ, ਮੈਂ ਪਿਆਰ ਨਾਲ ਇਦਾਂ ਕੀਤਾ, ਲਾਡ ਨਾਲ ਕੀਤਾ, ਹੋ ਸਕਦਾ ਛੋਟੀ ਭੈਣ ਸਮਝ ਗਏ, ਲਾਡਲੀ ਸਮਝ ਗਏ, ਤੇ ਜੇ ਮੈਂ ਗੁੱਸੇ 'ਚ ਮਾਰਾਂਗਾ ਤੇ ਅੱਖਾਂ 'ਚ ਘੂਰ ਆ ਜਾਣਾ, ਆਣਾ ਨਾ। ਸੋ ਮੈਨਸ ਰੀਆ, ਗਿਲਟੀ ਮਾਈਂਡ, ਜੇ ਗਿਲਟੀ ਮਾਈਂਡ ਹੈ ਤੇ ਮਰਡਰ ਹੈ, ਨਹੀਂ ਤਾਂ ਕਲਪੇਬਲ ਹੋਮੀਸਾਈਡ ਹੈ, not amounting to murder. Court ਇਹਨੂੰ ਡਿਸ ਵੀ ਸੋਚੇਗੀ, ਹੋ ਸਕਦਾ ਦੋ ਸਾਲ ਦੀ ਸਜ਼ਾ ਦੇਵੇ, ਹੋ ਸਕਦਾ ਪੰਜ ਸਾਲ ਦੀ ਦੇਵੇ, ਹੋ ਸਕਦਾ ਨਾ ਹੀ ਦੇਵੇ। ਇਹਦੇ 'ਚ ਹੁਣ ਅਗਲਾ ਪੁਆਇੰਟ ਜਿਹੜਾ ਬਚਿਆ, that R penalties.
Penalty
ਦੋ ਤਰ੍ਹਾਂ ਦੀਆਂ ਪੈਨਲਟੀਆਂ ਪੈਣੀਆਂ, ਰੋਂਗ ਕੱਟ ਦੀਆਂ, ਉਹ ਹੋਮੀਸਾਈਡ ਦੀਆਂ, ਤੇ ਤੀਸਰੀ ਚੀਜ਼ ਇੰਸ਼ੋਰੈਂਸ ਕਲੇਮ। ਉੱਥੋਂ ਦੀ ਇੰਸ਼ੋਰੈਂਸ ਬੜੀ ਸਖਤ ਹੈ ਤੇ ਬੜੀ ਮਹਿੰਗੀ ਹੈ।
ਉਹ ਉਹਨੂੰ ਕਰਨਾ ਪਵੇ।
ਨਹੀਂ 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 ਦੱਸਦਾ ਜੀ, ਦੱਸਦਾ। ਹੁਣ ਦੋ ਦੋ ਇੰਸ਼ੋਰੈਂਸ ਇਨਵੋਲਵ ਹੋ ਗਿਆ, ਕਾਰ ਵਾਲੇ ਦੀ, ਟਰੱਕ ਵਾਲੇ ਦੀ। ਹੁਣ ਟਰੱਕ ਵਾਲੇ ਨੇ, ਹੁਣ ਜਿਵੇਂ ਆਪਾਂ ਇੱਥੇ ਗੱਡੀ ਕਰਾਉਂਦੇ ਆ, ਥਰਡ ਪਾਰਟੀ ਇੰਸ਼ੋਰੈਂਸ ਕਰਾਉਂਦੇ ਆ, ਇਹ ਥਰਡ ਪਾਰਟੀ 'ਚ ਆ ਗਿਆ। ਜੇ ਮੈਂ ਥਰਡ ਪਾਰਟੀ ਇੰਸ਼ੋਰੈਂਸ ਸਿਰਫ ਵੀਹ ਹਜ਼ਾਰ ਰੁਪਏ ਦੀ ਕਰਾਈ ਹੈ, ਉਹਦਾ ਮਤਲਬ ਕਿ ਕੋਈ ਨੁਕਸਾਨ ਹੁੰਦਾ ਕਿਸੇ ਬੰਦੇ ਦਾ ਤੇ ਵੀਹ ਹਜ਼ਾਰ ਹੋਣਾ, ਪਰ ਕਲੇਮ ਅਸੈਸ ਹੋਇਆ ਪੰਜ ਲੱਖ ਰੁਪਈਆ, ਚਾਰ ਲੱਖ ਅੱਸੀ ਹਜ਼ਾਰ ਇੰਡੀਆ 'ਚ ਵੀ ਮੈਨੂੰ ਕੋਲੋਂ ਦੇਣਾ ਪੈਣਾ।
ਟਰੱਕ ਓਨਰ ਨੂੰ ਦੇਣਾ ਪੈਣਾ, ਡਰਾਈਵਰ ਨੂੰ ਦੇਣਾ ਪੈਣਾ, ਦੋਨਾਂ ਦੀ ਲਾਇਬਿਲਟੀ ਹੈ। ਡਰਾਈਵਰ ਵੀ ਆਪਣੀ ਇੰਸ਼ੋਰੈਂਸ ਕਰਾਉਂਦਾ ਹੈ ਕਿ ਮੇਰੇ ਕੋਲ ਕੋਈ ਗਲਤੀ 'ਚ ਉਹਨੂੰ ਇਨਡੈਮਨਿਟੀ ਇੰਸ਼ੋਰੈਂਸ ਕਹਿੰਦੇ ਆ। ਹੁਣ ਸਾਰੀਆਂ ਇੰਸ਼ੋਰੈਂਸਾਂ ਮਿਲਣ ਤੋਂ ਬਾਅਦ ਸਭ ਤੋਂ ਪਹਿਲਾਂ ਇੰਸ਼ੋਰੈਂਸ ਕੰਪਨੀ ਕਸੂਰ ਲੱਭੇਗੀ ਕਿਹਦਾ, ਉਹਦੇ ਡਿਟੈਕਟਿਵ ਲੱਗਣ ਲੱਭਣਗੇ। ਉਹ ਇੰਸ਼ੋਰੈਂਸ ਕਲੇਮ ਨੂੰ ਰਿਬਟ ਵੀ ਕੀਤਾ ਜਾਏਗਾ, ਅਮੈਂਡ ਵੀ ਕੀਤਾ ਜਾਏਗਾ। ਸੋ ਇੱਕ ਇੰਸ਼ੋਰੈਂਸ ਦਾ ਕਲੇਮ ਵੱਖਰਾ ਚੱਲੇਗਾ। ਉਹਦੇ ਵਿੱਚ ਜੇ ਸਾਡੀ ਟਰੱਕ ਕੰਪਨੀ ਉਹ ਪ੍ਰੂਵ ਕਰ ਦਿੰਦੀ ਹੈ ਕਿ ਉਹਨਾਂ ਦੀ ਵੀ ਗਲਤੀ ਸੀ, ਤੇ ਹੋ ਸਕਦਾ ਇੰਸ਼ੋਰੈਂਸ ਕਲੇਮ ਨਾ ਪਵੇ। ਪਰ ਜੇ ਉਹ ਕੋਰਟ ਦਾ ਫੈਸਲਾ ਆ ਗਿਆ, ਯੈਸ ਇਹ ਗਲਤੀ ਸੀ ਪਰ ਦੂਜੀ ਪਾਰਟੀ ਦੀ ਵੀ ਗਲਤੀ ਸੀ, ਉਹਦੇ 'ਚ ਵੀ ਬੈਨੀਫਿਟ ਮਿਲ ਸਕਦਾ। ਜੇ ਦੂਜੀ ਪਾਰਟੀ ਦੀ ਗਲਤੀ ਹੋਣੇ ਡਿਫੈਂਸ 'ਚ ਅਸੀਂ ਲਿਆਉਣੀ ਹੈ। ਉਹ ਚੀਜ਼ਾਂ ਪੁਲਿਸ ਕੋਲੋਂ ਕੋਰਟ ਵੀ ਰਿਪੋਰਟਾਂ ਮੰਗੇਗੀ ਕਿ ਉਹਦੇ 'ਚ ਕਿੰਨੇ ਬੰਦੇ ਬੈਠੇ ਸੀ, ਕੀ ਸਮਾਨ ਮਿਲਿਆ, ਕਿਉਂਕਿ ਜੋ ਜੋ ਸਮਾਨ ਟਰੱਕ 'ਚੋਂ ਮਿਲਿਆ, ਗੱਡੀ 'ਚੋਂ ਮਿਲਿਆ, ਸਾਰਾ ਕੁਝ ਔਨ ਪੇਪਰ ਆਉਣਾ। ਉਹਦੀ ਪੂਰੀ ਕੇਸ ਹਿਸਟਰੀ ਬਣਨੀ ਹੈ, ਚਾਰਜ ਸ਼ੀਟ ਬਣਨੀ ਹੈ ਤੇ ਚਾਰਜ ਸ਼ੀਟ ਸਮੇਤ ਅੰਦਰ ਜਾਣਾ। ਹੁਣ ਉਹਦੇ ਵਿੱਚ ਸਾਡੀਆਂ ਜਿਹੜੀਆਂ ਉੱਥੋਂ ਦੀਆਂ law ਫਰਮਸ ਇਨਵੋਲਵ ਹੋਣਗੀਆਂ, ਉਹਨਾਂ ਨੂੰ ਜ਼ਿਆਦਾ ਸਮਝ ਹੈ, ਉਹ ਕਰਨਗੇ, ਕਿਉਂਕਿ ਰੋਜ਼ ਐਕਸੀਡੈਂਟ ਇੰਜਰੀਜ਼ ਦੇ ਉੱਤੇ ਕੰਮ ਕਰਦੇ ਨੇ, ਕਲੇਮ ਬਚਾਉਂਦੇ ਵੀ ਨੇ, ਕਲੇਮ ਦਵਾਉਂਦੇ ਵੀ ਨੇ। ਸੋ ਇਹ ਪੈਨਲਟੀਜ਼ ਵੀ ਸਾਹਮਣੇ ਆਉਣੀਆਂ, ਜਿਹੜੀ ਕੋਰਟ ਇੱਕ ਪੈਨਲਟੀ ਲਾਏਗੀ, ਇੱਕ ਇੰਸ਼ੋਰੈਂਸ ਦੀ ਪੈਨਲਟੀ। ਇਹਨਾਂ ਪੈਨਲਟੀਆਂ ਤੋਂ ਬਾਅਦ ਡਿਸੀਜਨ ਹੋਏਗਾ। ਮੈਂ ਲਾਸਟ ਵੀ ਜਨਤਾ ਨੂੰ ਇੱਕੋ ਗੱਲ ਕਹਿਣ ਲੱਗਾ ਕਿ ਸਿਰਫ ਇਹੋ ਹੀ ਰੌਲਾ ਪਾ ਦਿੰਦੇ ਹੋ ਕਿ ਤੁਸੀਂ ਹੋ ਗਿਆ ਜੀ, ਹੋ ਗਿਆ, ਕਤਲ ਹੋ ਗਿਆ ਜੀ, ਪੰਦਰਾਂ ਪੰਤਾਲੀ ਸਾਲ ਸਜ਼ਾ ਹੋ ਗਈ, ਸਭ ਅਫਵਾਹਾਂ ਨੇ। ਇੱਦਾਂ ਦੇ ਬੇਵਕੂਫੀਆਂ ਵਾਲੇ ਕੰਮ ਨਾ ਕਰੋ। ਔਰ ਕੋਈ ਵੀ ਤੁਹਾਨੂੰ ਇੱਦਾਂ ਦੀ ਵੀਡੀਓ ਮਿਲਦੀ ਹੈ ਜਾਂ ਅਨਆਇਡੈਂਟੀਫਾਈਡ ਸੋਰਸ ਤੋਂ ਮਿਲਦੀ ਹੈ, ਪਲੀਜ਼ ਉਹਨੂੰ ਨਾ ਐਪਰੀਸ਼ੀਏਟ ਕਰੋ, ਨਾ ਉਹਨੂੰ ਸਰਕੂਲੇਟ ਕਰੋ। ਅਫਵਾਹ ਫੈਲਾਉਣਾ ਕਾਨੂੰਨਨ ਜੁਰਮ ਹੈ, ਇੰਡੀਆ ਤੇ ਵੀ ਤੁਹਾਡੇ ਤੇ ਪਰਚਾ ਹੋ ਸਕਦਾ ਜੇ, ਧਿਆਨ ਰੱਖਿਓ। ਮੈਂ ਵਾਰਨਿੰਗ ਦੇ ਰਿਹਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਦੁੱਖ ਜ਼ਰੂਰ ਹੋਇਆ ਹੈ ਹਰਜਿੰਦਰ ਦੀਆਂ ਤਸਵੀਰਾਂ ਜਦੋਂ ਸਾਹਮਣੇ ਆਈਆਂ ਨੇ, ਪਰ ਗਲਤੀ ਵੀ ਹਰਜਿੰਦਰ ਤੋਂ ਬਹੁਤ ਵੱਡੀ ਹੋਈ ਹੈ। ਉਸ ਪਰਿਵਾਰ ਦਾ ਦੇ ਲਈ ਵੀ ਦੁੱਖ ਹੈ ਦਿਲ ਦੇ ਵਿੱਚ ਕਿ ਉਹਨਾਂ ਦੇ ਤਿੰਨ ਮੈਂਬਰ ਜਿਹੜੇ ਕਿ ਜਿਨ੍ਹਾਂ ਦੀ ਮੌਤ ਹੋ ਗਈ ਇਸ ਹਾਦਸੇ ਦੇ ਵਿੱਚ। ਪਰ ਪੰਤਾਲੀ ਸਾਲ ਦੀ ਸਜ਼ਾ ਦੀ ਜੋ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ, ਉਹ ਨਾ ਉਡਾਈਆਂ ਜਾਣ, ਕਿਉਂਕਿ ਇਹ ਹਲੇ ਜਾਂਚ ਦਾ ਵਿਸ਼ਾ ਹੈ ਕਿ ਹਰਜਿੰਦਰ ਨੂੰ ਕਿੰਨੇ ਸਾਲ ਦੀ ਸਜ਼ਾ ਹੋਵੇਗੀ, ਕੀ ਸਜ਼ਾ ਹੋਵੇਗੀ, ਕਿੰਨੀ ਪੈਨਲਟੀ ਹੋਵੇਗੀ ਉਸ ਨੂੰ, ਇਹ ਸਭ ਕੁਝ ਹਲੇ ਜਾਂਚ ਦਾ ਵਿਸ਼ਾ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ On Air ਦੇ ਨਾਲ। ਕੈਮਰਾ ਪਰਸਨ ਅਸ਼ਵਨੀ ਦੇ ਨਾਲ ਮੈਂ ਕਰੁਣਾ ਸ਼ਰਮਾ। ਗੋਰਿਆਂ ਨੂੰ ਸ਼ਾਇਦ ਇਸ ਪੱਗ ਦੀ ਕਦਰ ਨਾ ਪਤਾ ਹੋਵੇ, ਪਰ ਜਦੋਂ ਇਹ